ਟਿਕੈਤ ਸਾਹਿਬ ਨੂੰ ਵੀ ਕਿਹਾ ਗਿਆ ਕਿ ਇਹ ਵੀ ਵਿਕਾਊ ਨੇ, ਮੈਂ ਖੁਦ ਸੁਣਿਆ ਤੁਹਾਡੇ ਉੱਥੇ ਮੋਰਚੇ ਦੇ ਉੱਤੋਂ। ਜਦੋਂ ਇਹੋ ਜਿਹੀਆਂ ਤੁਹਮਤਾਂ ਲਗਾਓਗੇ ਦੂਜੇ ਪਾਸੋਂ ਜਾ ਕੇ, ਫਿਰ ਇਹ ਵੀ ਗੱਲ ਆ ਜਾਂਦੀ ਹੈ ਵੀ ਏਕਤਾ ਕਿਵੇਂ ਹੋਏਗੀ?
ਸਾਨੂੰ ਚਿੱਠੀ ਕੱਢੀ ਗਈ ਹੈ। ਚਿੱਠੀ 'ਚ ਇੱਕ ਇੱਕ ਤਾਂ ਇਹ ਕਹਿਤਾ, ਸਵਾਲ ਉਹਨਾਂ ਨੇ ਚੱਕਤਾ ਕਿ ਪੰਧੇਰ ਸਾਹਿਬ ਉਹਦੀ ਗਲਤੀ ਮੰਨੇ ਛੱਬੀ ਵਾਲੀ, ਡੱਲੇਵਾਲ ਇਹ ਗਲਤੀ ਮੰਨੇ ਕਿ ਉਹਨੇ ਐਸਕੇਐਮ ਨਾਨ ਪੋਲੀਟੀਕਲ ਕਿਉਂ ਬਣਾਇਆ, ਇਹ ਗਲਤੀ ਮੰਨੇ। ਯਾਰ ਐਸਕੇਐਮ ਅਸੀਂ ਪਹਿਲਾਂ ਸ਼ੁਰੂ ਹੀ ਨਾਨ ਪੋਲੀਟੀਕਲ ਸ਼ੁਰੂ ਕੀਤਾ ਸੀ।
ਨਾ, ਪਹਿਲਾਂ ਉਹ ਤੁਸੀਂ ਬਾਅਦ ਚ ਬਣਾਇਆ, ਦੋ ਹਜ਼ਾਰ ਵੀਹ ਦੇ ਅੰਦੋਲਨ ਤੋਂ ਬਾਅਦ ਚ ਬਣਾਇਆ।
ਨਹੀਂ, ਮੇਰੀ ਸੁਣੋ, ਮੇਰੀ ਸੁਣੋ ਨਾ, ਮੈਂ ਜਿਹੜੀ ਬੇਨਤੀ ਕਿ ਸਾਡੇ ਧਰਨੇ ਤੇ ਸਾਡੇ ਮੁਜ਼ਾਹਰੇ ਤੇ ਕੋਈ ਪੋਲੀਟੀਕਲ ਬੰਦਾ ਆ ਕੇ ਬੋਲੂਗਾ ਨਹੀਂ।
ਲੱਖਾ ਸਿਧਾਣਾ ਬੋਲ ਕੇ ਗਿਆ।
ਇਹਨਾਂ ਨੇ ਐਸਕੇਐਮ ਨੂੰ ਤੋੜ ਕੇ ਐਸਐਸਐਮ ਬਣਾਇਆ। ਹੁਣ ਮੈਨੂੰ ਇਹ ਦੱਸੋ ਵੀ ਐਸਕੇਐਮ ਅਸੀਂ ਤੋੜਿਆ ਕਿ ਜਿਨ੍ਹਾਂ ਨੇ ਐਸਐਸਐਮ ਬਣਾਇਆ ਉਹਨਾਂ ਨੇ ਤੋੜਿਆ?
ਰਾਜੇਵਾਲ ਸਾਹਿਬ ਨੇ ਲਿਖ ਕੇ ਦਿੱਤਾ ਕਿ ਤੁਹਾਡੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਨੇ ਐਸਕੇਐਮ ਨੂੰ, ਗਲਤੀ ਮੰਨੀ, ਐਸਕੇਐਮ ਦੇ ਵਿੱਚ ਆ ਗਏ ਨੇ।
ਐਸਕੇਐਮ ਨਾਨ ਪੋਲੀਟੀਕਲ ਦੀਆਂ ਸ਼ਰਤਾਂ ਮੰਨਣ, ਆ ਜਾਣ ਮੈਦਾਨ 'ਚ।
ਉਸ ਪਾਸੇ ਬੱਤੀ ਜਥੇਬੰਦੀਆਂ ਨੇ, ਠੀਕ ਹੈ, ਮੈਂ ਕਿਸੇ ਜਥੇਬੰਦੀ ਨੂੰ ਘੱਟ ਵੱਧ ਨਹੀਂ ਕਹਿੰਦਾ, ਸਾਰੀਆਂ ਇੱਕ ਬਰਾਬਰ ਨੇ।
ਯਾਰ ਮੈਂ ਕਹਿੰਦਾ
ਜਦੋਂ ਜਥੇਬੰਦੀ ਸ਼ਬਦ ਆ ਜਾਂਦਾ ਸਭ ਇੱਕ ਇੱਕੋ ਜਿਹੀਆਂ ਹੋ ਜਾਂਦੀਆਂ ਨੇ, ਪਰ ਉਸ ਪਾਸੇ ਜ਼ਿਆਦਾ ਨੇ, ਤੁਹਾਨੂੰ ਵੀ ਪਤਾ ਹੈ।
ਜ਼ਿਆਦਾ ਕਿੱਧਰ ਹੈ ਯਾਰ, ਵੱਡੀਆਂ ਇੱਧਰ ਯਾਰ, ਪੂਰੇ ਦੇਸ਼ ਦੀਆਂ ਮਤਲਬ ਢਾਈ ਸੌ ਜਥੇਬੰਦੀ ਇੱਧਰ ਮੈਦਾਨ 'ਚ ਲੜ ਰਹੀ ਹੈ।
ਤੁਹਾਡੇ ਮੈਂ ਮੈਂ ਪੰਜਾਬ ਦੇ ਲੈਵਲ ਦੀ ਗੱਲ ਕਰ ਲਾਂ, ਠੀਕ ਹੈ, ਮੈਂ ਉਹੀ ਗੱਲ ਕਰ ਰਿਹਾ, ਜਦੋਂ ਜਥੇਬੰਦੀ ਸ਼ਬਦ ਆ ਜਾਂਦਾ ਕੋਈ ਵੱਡੀ ਛੋਟੀ ਜਥੇਬੰਦੀ ਨਹੀਂ ਹੋ ਜਾਂਦਾ। ਰਾਜੇਵਾਲ ਸਾਹਿਬ ਨੇ ਐਸਐਸਐਮ ਤੋਂ ਕਿਨਾਰਾ ਕੀਤਾ, ਗਲਤੀ ਮੰਨੀ, ਉਹ ਵਾਪਸ ਐਸਕੇਐਮ ਦੇ ਵਿੱਚ ਆ ਗਏ, ਤੁਸੀਂ ਆਪਦਾ ਨੋਨ ਪੋਲੀਟੀਕਲ ਅਲੱਗ ਬਣਾ ਲਿਆ। ਮੈਂ ਗੱਲ ਜੇ ਪੰਜਾਬ ਦੀ ਕਰਾਂ, ਇਹ ਗੱਲ ਐਸਕੇਐਮ ਦੇ ਨਾਲ ਕੀ ਹੋ ਸਕਦੀ ਸੀ ਦੁਬਾਰਾ ਵੀ? ਠੀਕ ਹੈ, ਕੁਛ ਸ਼ਰਤਾਂ ਤੁਹਾਡੀਆਂ ਨੇ, ਕੁਛ ਉਹਨਾਂ ਦੀਆਂ ਨੇ, ਮੰਨ ਕੇ ਕਿਤੇ ਨਾ ਕਿਤੇ ਇੱਕ ਮਿਨੀਮਮ ਪ੍ਰੋਗਰਾਮ ਉੱਤੇ ਖੜ੍ਹ ਜਾਂਦੇ, ਪਰ ਉਹ ਚੀਜ਼ ਨਹੀਂ ਹੋਈ। ਇੱਕ ਦੂਜੇ ਲਈ ਆਲੋਚਨਾ ਕਰਨੀ, ਇੱਕ ਦੂਜੇ ਦੇ ਉੱਤੇ ਤੋਹਮਤ ਲਾਣੀ, ਤਾਂ ਨੁਕਸਾਨ ਤਾਂ ਫਿਰ ਜਥੇਬੰਦੀਆਂ ਦੇ ਪੰਜਾਬ ਦਾ ਹੋ ਹੀ ਰਿਹਾ। ਉਹ ਨੁਕਸਾਨ ਭਵਿੱਖ ਦੇ ਵਿੱਚ ਆਉਣ ਵਾਲੇ ਪੀੜ੍ਹੀਆਂ ਦਾ ਹੋਣਾ, ਇਹ ਤੁਹਾਨੂੰ ਵੀ ਪਤਾ। ਤਾਂ ਫਿਰ ਪੀੜ੍ਹੀਆਂ ਦਾ ਸਵਾਲ ਕਰਨੀਆਂ ਨੇ, ਜੇ ਇਕੱਠੇ ਹੋ ਜਾਂਦੇ ਤਾਂ ਫਿਰ ਕੀ ਸੀ?
ਅਸਲ ਗੱਲ ਸਵਾਲ
ਅੱਜ ਵੀ ਤੁਸੀਂ ਥੋੜ੍ਹਾ ਸਖਤੀ ਨਾਲ ਬੋਲਦੇ ਹੋ, ਤਾਂ ਤਲਖੀ ਨਾਲ ਥੋੜ੍ਹਾ ਬੋਲਦੇ ਪਏ ਹੋ, ਪਰ ਇਹਦਾ ਸਵਾਲ ਤਾਂ ਭਵਿੱਖ ਫਿਰ ਕਰੂਗਾ ਨਾ ਜਾ ਕੇ।
ਨਹੀਂ, ਭਵਿੱਖ ਭਵਿੱਖ ਨੂੰ ਉਹਨਾਂ ਗੱਲਾਂ ਦਾ ਨਹੀਂ ਪਤਾ ਜੋ ਅੰਦਰ ਖਾਤੇ ਹੋ ਰਹੀਆਂ ਨੇ। ਸੋ ਇਹ ਜਿਹੜੇ ਨਾ ਵਖਰੇਵੇਂ ਨੇ, ਇਹ ਵਖਰੇਵੇਂ ਜਿਹੜੇ ਵਿਚਾਰਧਾਰਕ ਵਖਰੇਵੇਂ ਉਹ ਹੈ।
ਇੱਕ ਸਹੀ ਲੀਡਰ ਉਹ ਹੁੰਦਾ ਜਿਹੜਾ ਦੂਜਿਆਂ ਨੂੰ ਨਾਲ ਲੈ ਕੇ ਚੱਲੇ, ਪੂਰੇ ਜਾਬਤਾ ਵਿੱਚ ਰਵੇ, ਵੱਡਾ ਲੀਡਰ ਵੀ ਉਹ ਖਵਾਉਂਦਾ, ਕਿਉਂਕਿ ਆਪਾਂ ਪਿੱਛੇ ਜਾ ਕੇ ਦੇਖੀਏ, ਪਿੱਛੇ ਪਿੱਛੇ ਜਾ ਕੇ ਦੇਖੀਏ ਗੱਲਾਂ ਹੋਈਆਂ ਨੇ, ਚਲਦੇ ਮੋਰਚੇ ਦੇ ਵਿੱਚ ਗਲਤੀਆਂ ਵੀ ਹੁੰਦੀਆਂ ਨੇ।
ਨਹੀਂ, ਮੈਂ ਮੈਂ ਤਾਂ ਕਦੇ
ਜਦੋਂ ਮੋਰਚਾ ਵੱਡਾ ਹੁੰਦਾ, ਹੋ ਸਕਦਾ ਵੀ ਉੱਥੇ ਕਿੰਨੀਆਂ ਗਲਤੀਆਂ ਹੋਈਆਂ ਹੋਣ। ਜੇ ਕੋਈ ਗਲਤੀ ਹੋ ਜਾਂਦੀ ਹੈ, ਕੋਈ ਨਾਰਾਜ਼ਗੀ ਹੈਗੀ ਹੈ, ਤੁਸੀਂ ਪਾਸੇ ਰੱਖ ਕੇ, ਐਸਕੇਐਮ ਪਾਸੇ ਰੱਖ ਕੇ ਗੱਲ ਅੱਗੇ ਕੀਤੀ ਜਾ ਸਕਦੀ ਹੈ। ਪਰ ਤੁਸੀਂ ਉਹੀ ਚੀਜ਼ਾਂ ਬਾਰ-ਬਾਰ, ਤਿੰਨ ਹਜ਼ਾਰ ਚਿੱਠੀ ਦਾ ਵੀ ਜ਼ਿਕਰ ਆ ਜਾਂਦਾ, ਤਿੰਨ ਹਜ਼ਾਰ ਰੁਪਏ 'ਚ ਮੋਰਚਾ ਵੇਚਿਆ, ਉਸ ਉੱਪਰ ਵੀ ਚਲੋ ਉਹਨਾਂ ਨੇ ਰਿਐਕਸ਼ਨ ਦਿੱਤਾ। ਜਦੋਂ ਇਹ ਗੱਲਾਂ ਬਾਹਰ ਆਉਂਦੀਆਂ ਨੇ ਤਾਂ ਫਿਰ ਲੱਗਦਾ ਵੀ ਸਮੱਸਿਆ ਜਿਹੜੀ ਤੁਹਾਡੀ ਹਲੇ ਵੀ ਬਰਕਰਾਰ ਹੈ, ਏਕਾ ਹੋ ਨਹੀਂ ਸਕਦਾ।
ਨਹੀਂ, ਸਵਾਲਾਂ ਦੇ ਜਵਾਬ, ਇਹਨਾਂ ਸਵਾਲਾਂ ਦੇ ਜਵਾਬ ਬਹਿ ਕੇ ਦੇਣੇ ਬਣਦੇ ਨਹੀਂ।
ਉਹ ਫਿਰ ਤੁਸੀਂ ਮੀਡੀਆ ਦੀ ਬਜਾਏ ਆਪਸ 'ਚ ਬੈਠ ਕੇ ਜੇ ਕਰਦੇ ਤਾਂ ਸ਼ਾਇਦ ਜਵਾਬ ਮਿਲ ਜਾਂਦੇ।
ਨਹੀਂ, ਸਵਾਲ ਤਿੰਨ ਹਜ਼ਾਰ ਕਰੋੜ ਦੀ ਗੱਲ ਹੈ, ਉਹ ਕਾਹਦੇ ਲਈ ਦਿੱਤਾ ਜਾ ਰਿਹਾ ਸੀ? ਕਿ ਮੋਰਚੇ ਚੁਕਾਓ।
ਤੇ ਸਾਡੇ ਇੱਥੋਂ ਮੋਰਚੇ ਚੱਕੇ ਜਾ ਰਹੇ ਆ ਉਸੇ ਢੰਗ ਨਾਲ, ਫਿਰ ਕੀ ਹੋਏਗਾ ਉਹਦਾ? ਫਿਰ ਕੀ ਜਵਾਬ ਆ ਉਹਨਾਂ ਦਾ?
ਮੋਦੀ ਸਾਹਿਬ ਇੰਨੇ ਤਿੰਨ ਹਜ਼ਾਰ ਕਰੋੜ ਰੁਪਈਆ ਵੀ ਦੇਣਗੇ ਤੇ ਕਾਨੂੰਨ ਵੀ ਵਾਪਸ ਲੈ ਲੈਣਗੇ, ਕਿ ਮੋਦੀ ਸਾਹਿਬ ਐਂ ਕਰ ਸਕਦੇ ਨੇ?
ਮੈਂ ਫੇਰ ਅਰਜ਼ ਕਰਦਾ ਹਾਂ, ਜਿਹੜੀ ਤੁਸੀਂ ਗੱਲ ਕੀਤੀ ਹੈ, ਇਹਦਾ ਸਵਾਲ ਦਾ ਜਵਾਬ ਇਹ ਹੈ ਕਿ ਤਿੰਨ ਕਾਨੂੰਨ ਤਾਂ ਆ ਗਏ ਨਾ ਦੁਬਾਰਾ, ਹੁਣ ਆਏ ਖੜੇ ਆ ਨਾ।
ਤੁਸੀਂ ਕੰਡੇ ਦੀ ਗੱਲ ਕੀਤੀ ਹੈ, ਇਸ ਮੋਰਚੇ ਦੇ ਨਾਲ ਐਮਐਸਪੀ ਨਿਸ਼ਾਨਾ ਸੀ ਤੇ ਲਖੀਮਪੁਰ ਖੀਰੀ। ਕਿੰਨੇ ਕੰਡੇ ਕੱਢ ਲਓਗੇ? ਹਜ਼ਾਰ ਕੰਡੇ ਹੋਰ ਵਿਛਣਗੇ ਤੁਹਾਡੇ ਰਸਤੇ ਵਿੱਚ। ਜਦੋਂ ਤੁਸੀਂ ਜ਼ਿਕਰ ਕੀਤਾ, ਮੇਰਾ ਸਵਾਲ ਸੀ ਐਮਐਸਪੀ ਦੀ ਲੜਾਈ ਕਿਤੇ ਪਾਸੇ ਤਾਂ ਨਹੀਂ ਰਹਿ ਗਈ? ਕਿਉਂਕਿ ਜਦੋਂ ਦਿੱਲੀ ਬੈਠੇ ਸੀ, ਨਿਸ਼ਾਨਾ ਇੱਕੋ ਸੀ ਕਿ ਤਿੰਨ ਕਾਨੂੰਨ ਰੱਦ ਕਰੋ, ਐਮਐਸਪੀ ਦਾ ਕੋਈ ਮੁੱਦਾ ਨਹੀਂ ਸੀ, ਕੋਈ ਕੁਛ ਕੋਈ ਮੁੱਦਾ ਨਹੀਂ ਸੀ। ਉਹ ਉਹ ਕਹਿੰਦੇ ਸੀ ਬਾਅਦ ਚ ਇਹਦੇ ਬਾਰੇ ਲੜਾਈ ਲੜਾਂਗੇ ਜਾਂ ਕਮੇਟੀ ਬਣਾ ਦੇਣ। ਹੁਣ ਮੁੱਦਾ ਕੀ ਹੈ? ਐਸਕੇਐਮ ਜੇ ਤੁਹਾਡੇ ਵੱਲੋਂ ਹੈ, ਨਿਸ਼ਾਨਾ ਐਮਐਸਪੀ ਹੈ ਕਿ ਜਾਂ ਚਲਦੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਵਾਉਣਾ ਹੈ? ਜੇ ਕੱਲ ਸਰਕਾਰ ਕਹੇ ਵੀ ਚਲਦੇ ਮੁੱਦੇ ਹੱਲ ਕਰ ਦੇਣੇ, ਐਮਐਸਪੀ ਬਾਅਦ ਚੋਂ ਹੈ।
ਸਵਾਲ ਹੈਗਾ, ਅਸੀਂ ਮੰਜ਼ਿਲ ਤੈਅ ਕਰਨੀ ਹੈ, ਸਾਡੀ ਸਾਡੀ ਦੋ ਸੌ ਕਿਲੋਮੀਟਰ ਦੀ ਮੰਜ਼ਿਲ ਤੈਅ ਕਰਨ ਵਾਲੀ ਪਈ ਹੈ, ਤੇ ਅਸੀਂ ਇੱਥੇ ਸਾਨੂੰ ਕੋਈ ਸਮੱਸਿਆ ਆ ਜੇ ਤਾਂ ਫਿਰ ਅਸੀਂ ਆਪਦੀ ਗੱਡੀ ਦਾ ਟਾਇਰ ਪੈਂਚਰ ਨਹੀਂ ਲਵਾਵਾਂਗੇ?
ਤੁਹਾਨੂੰ ਪਤਾ ਸੀ ਚੋਣ ਜਾਬਤਾ ਲੱਗ ਜਾਣਾ ਹੈ, ਮੰਗਾਂ ਨਹੀਂ ਮੰਨੀਆਂ ਜਾਣੀਆਂ ਅੱਗੇ ਜਾ ਕੇ।
ਕਿਹਨੂੰ ਪਤਾ ਸੀ? ਸਾਨੂੰ ਤਾਂ
ਇਲੈਕਸ਼ਨ ਦੋ ਹਜ਼ਾਰ ਚੌਵੀ ਚ ਆ ਜਾਣੇ, ਪਤਾ ਸੀ ਨਾ ਇਲੈਕਸ਼ਨ ਹੈਗੇ ਦੋ।
ਨਹੀਂ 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 ਨਹੀਂ, ਸਾਨੂੰ ਇਹ ਨਹੀਂ ਹੁੰਦਾ ਕਿ ਚੋਣ ਜਾਬਤਾ ਲਾਗੂ ਹੋ ਜਾਣਾ, ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਇਹ ਨਹੀਂ ਹੁੰਦਾ।
ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਮੋਰਚਾ ਦਿੱਲੀ ਜਾਂਦਾ, ਉਸ ਤੋਂ ਬਾਅਦ ਡਗਰੂ ਦਾ ਸੈਲੋ ਜਦੋਂ ਬਣਦਾ ਤਾਂ ਕਿਸਾਨ ਜੋ ਨੇ ਲਗਾਤਾਰ ਉੱਥੇ ਆਪਣੀ ਫਸਲ ਲੈ ਕੇ ਜਾ ਰਹੇ ਸਨ। ਸ਼ੰਭੂ ਮੋਰਚਾ ਲੱਗਿਆ ਹੋਇਆ ਹੈ, ਇਸ ਮੋਰਚੇ ਦੀ ਡਿਮਾਂਡ ਜੋ ਹੈ ਕਾਫੀ ਡਿਮਾਂਡ ਪ੍ਰਚਾਰੀ ਵੀ ਜਾ ਚੁੱਕੀ ਹੈ, ਪਰ ਮੇਨ ਮੁੱਦਾ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਹੈ ਕਿ ਐਮਐਸਪੀ ਦੀ ਗਰੰਟੀ ਜੋ ਹੈ ਕੇਂਦਰ ਤੈਅ ਕਰੇ, ਕਿਉਂਕਿ ਜਦੋਂ ਮੋਰਚਾ ਵਾਪਸ ਆਇਆ ਸੀ ਤਾਂ ਕਮੇਟੀ ਬਣੀ ਸੀ ਐਮਐਸਪੀ ਦੀ, ਉਸ ਕਮੇਟੀ ਦੇ ਵਿੱਚ ਐਸਕੇਐਮ ਦਾ ਕੋਈ ਵੀ ਮੈਂਬਰ ਨਹੀਂ ਗਿਆ ਸੀ। ਹੁਣ ਸਵਾਲ ਇਹ ਆਉਂਦਾ ਹੈ ਕਿ ਘਿਰਾਓ ਜੇ ਕੇਂਦਰ ਦਾ ਹੋ ਰਿਹਾ, ਕੇਂਦਰ ਦੇ ਖਿਲਾਫ ਜੇ ਮੋਰਚਾ ਲੱਗਿਆ ਹੋਇਆ ਹੈ, ਕਿ ਇਹ ਮੂੰਹ ਹੁਣ ਪੰਜਾਬ ਸਰਕਾਰ ਵਾਲੇ ਪਾਸੇ ਹੋਊਗਾ? ਕਿਉਂਕਿ ਬਣਾਉਣ ਦੀ ਪਰਮਿਸ਼ਨ ਜੋ ਹੈ ਉਹ ਪੰਜਾਬ ਸਰਕਾਰ ਨੇ ਦਿੱਤੀ ਹੈ, ਚਿੱਠੀ ਜੋ ਹੈ ਲਗਾਤਾਰ ਹੀ ਸੋਸ਼ਲ ਮੀਡੀਆ ਉੱਤੇ ਤੇ ਅਖਬਾਰਾਂ ਵਿੱਚ ਉਹ ਆ ਚੁੱਕੀ ਹੈ। ਸਾਡੇ ਨਾਲ ਮੌਜੂਦ ਨੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ ਹੋਇਆ ਹੈ, ਕਾਫੀ ਲੰਮਾ ਸਮਾਂ ਹੁਣ ਉੱਥੇ ਹੋ ਗਏ ਬੈਠਣ ਨੂੰ, ਤੇ ਚੋਣ ਜਾਬਤਾ ਵੀ ਲੱਗਿਆ ਹੋਇਆ ਹੈ। ਚੋਣ ਜਾਬਤਾ ਵਿੱਚ ਕੋਈ ਵੀ ਸਰਕਾਰ ਫੈਸਲਾ ਨਹੀਂ ਲੈ ਸਕਦੀ, ਤਾਂ ਕਿੰਨਾ ਸਮਾਂ ਹੋਰ ਉੱਥੇ ਬੈਠਣਗੇ? ਤਿੰਨ ਸੌ ਅੱਸੀ ਦਿਨ ਪਹਿਲਾਂ ਮੋਰਚਾ ਜੋ ਦਿੱਲੀ ਵਾਲਾ, ਤੇ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਾਂਗੇ। ਡੱਲੇਵਾਲ ਸਾਹਿਬ, ਮੋਰਚਾ ਤੁਸੀਂ ਲਗਾਇਆ ਹੋਇਆ ਹੈ ਉੱਥੋਂ, ਉੱਥੇ ਤੁਹਾਡੇ ਨਾਲ ਹੋਰ ਵੀ ਜਥੇਬੰਦੀਆਂ ਮੌਜੂਦ ਨੇ। ਡਗਰੂ ਦੇ ਵਿੱਚ ਜਦੋਂ ਇੱਕ ਸੈਲੋ ਬਣਿਆ ਸੀ, ਲਗਾਤਾਰ ਕਿਸਾਨ ਜੋ ਹੈ ਚਲਦੇ ਮੋਰਚੇ ਵਿੱਚ ਹੀ ਆਪਣੀ ਫਸਲ ਉੱਥੇ ਸੁੱਟਣ ਜਾ ਰਿਹਾ ਸੀ। ਮੰਡੀਆਂ ਜੋ ਨੇ, ਜੇ ਸੈਲੋ ਕਾਮਯਾਬ ਹੋ ਗਏ, ਮੰਡੀਆਂ ਲਗਭਗ ਖਤਮ ਹੋ ਜਾਣੀਆਂ, ਆੜ੍ਹਤੀ ਸਿਸਟਮ ਬਾਹਰ ਹੋ ਜਾਣਾ। ਹਿਮਾਚਲ ਦੇ ਵਿੱਚ ਤੁਹਾਨੂੰ ਪਤਾ ਵੀ ਸੇਬ ਜਿਸ ਤਰੀਕੇ ਨਾਲ ਅਡਾਨੀ ਨੇ ਖਰੀਦਿਆ, ਬਾਅਦ ਚ ਵਿਰੋਧ ਵੀ ਹੋਇਆ ਸੀ। ਕਿਵੇਂ ਬਚਾ ਲਓਗੇ ਪੰਜਾਬ ਨੂੰ ਪ੍ਰਾਈਵੇਟਕਰਨ ਹੋਣ ਤੋਂ, ਖਾਸ ਕਰਕੇ ਕਿਸਾਨਾਂ ਦੀ ਫਸਲ ਪ੍ਰਾਈਵੇਟ ਅਦਾਰੇ ਵਿੱਚ ਨਾ ਜਾਵੇ? ਕੀ ਠੋਸ ਇਸ ਦਾ ਤੁਸੀਂ ਸਿੱਟਾ ਕੱਢਦੇ ਹੋ?
ਦੇਖੋ, ਅਗਰ ਇਹ ਵਿਸ਼ਾ ਸਾਡੇ ਕਿਸਾਨਾਂ ਨੂੰ ਸਮਝ ਆ ਗਿਆ, ਫਿਰ ਕੋਈ ਦਿੱਕਤ ਨਹੀਂ ਹੈ, ਫਿਰ ਸਭ ਕੁਝ ਹੋ ਜਾਏਗਾ। ਜਦੋਂ ਆਪਾਂ ਤਿੰਨ ਕਾਨੂੰਨਾਂ ਦੀ ਲੜਾਈ ਲੜੀ ਸੀ, ਉਦੋਂ ਕਿਸਾਨਾਂ ਨੂੰ ਸਮਝ ਆ ਗਿਆ ਸੀਗਾ ਕਿ ਜੇ ਇਹ ਕਾਨੂੰਨ ਲਾਗੂ ਹੋ ਗਏ ਤਾਂ ਅਨਾਜ ਕਾਰਪੋਰੇਟ ਦੇ ਕਬਜ਼ੇ ਚਲਿਆ ਜਾਏਗਾ, ਮੰਡੀ ਸਾਡੀ ਖਤਮ ਹੋ ਜਾਏਗੀ ਤੇ ਕਾਰਪੋਰੇਟ ਲੋਕਾਂ ਦੀ ਜਦੋਂ ਅਸੀਂ ਰਹਿਮੋ ਕਰਮ ਤੇ ਰਹਿ ਜਾਂਗੇ, ਸਾਡੀ ਖਰੀਦ ਪਾਲਿਸੀਆਂ ਖਤਮ ਹੋ ਜਾਣਗੀਆਂ। ਔਰ ਲੋਕ ਉੱਠ ਕੇ ਲੜੇ ਨੇ ਔਰ ਹਿੱਕ ਡਾਹ ਕੇ ਲੜੇ ਨੇ, ਲੋਕਾਂ ਨੇ ਮਤਲਬ ਪਿੱਛਾ ਨਹੀਂ ਦਿੱਤਾ। ਅੱਜ ਜਦੋਂ ਲੋਕਾਂ ਨੂੰ ਸਮਝ ਆ ਗਈ ਨਾ ਕਿ ਜਿਸ ਤਰੀਕੇ ਦੇ ਨਾਲ ਸੈਲੋਜ਼ ਨੂੰ ਮੰਡੀਆਂ ਐਲਾਨਿਆ ਜਾ ਰਿਹਾ ਹੈ, ਇਹਦਾ ਪ੍ਰਭਾਵ ਸਮਝਣ ਦੀ ਲੋੜ ਹੈ ਕਿ ਪ੍ਰਭਾਵ ਕੀ ਪਏਗਾ। ਅੱਜ ਜੇ ਇੱਕ ਸੈਲੋ ਲਗਭਗ ਤੀਹ ਦੇ ਕਰੀਬ ਮੰਡੀਆਂ ਨੂੰ ਪ੍ਰਭਾਵਿਤ ਕਰ ਜਾਂਦਾ ਹੈ, ਤੇ ਉਹ ਜਿਹੜੀਆਂ ਤੀਹ ਮੰਡੀਆਂ ਜੇਕਰ ਦੋ ਸਾਲ, ਚਾਰ ਸਾਲ, ਪੰਜ ਸਾਲ ਇਸੇ ਤਰ੍ਹਾਂ ਹੋਇਆ ਤਾਂ ਉਹ ਤੀਹ ਮੰਡੀਆਂ ਬਿਲਕੁਲ ਖੰਡਰ ਬਣ ਜਾਣਗੀਆਂ, ਬਰਬਾਦ ਹੋ ਜਾਣਗੀਆਂ, ਉਹਨਾਂ ਦੇ ਕੱਖ ਨਹੀਂ ਰਹਿਣਾ। ਜਦੋਂ ਮੰਡੀਆਂ ਉਖੜ ਗਈਆਂ, ਮੰਡੀਆਂ ਬਰਬਾਦ ਹੋ ਗਈਆਂ, ਮੰਡੀਆਂ ਖਤਮ ਹੋ ਗਈਆਂ, ਮੰਡੀਆਂ ਦੀਆਂ ਇੱਟਾਂ ਤੱਕ ਨਾ ਰਹੀਆਂ, ਤਾਂ ਸੁਭਾਵਿਕ ਹੈ ਕਿ ਉਸ ਤੋਂ ਬਾਅਦ ਜਦੋਂ ਸਰਕਾਰ ਨੂੰ ਦਿਸਿਆ ਕਿ ਸਰ ਕਿਸਾਨਾਂ ਕੋਲੇ ਹੁਣ ਅਲਟਰਨੇਟ ਹੈ ਹੀ ਕੁਛ ਨਹੀਂ, ਮੰਡੀ ਸਿਸਟਮ ਹੀ ਖਤਮ ਕਰਨਾ ਵਾ ਤੇ ਤੁਰੀ ਹੋਈ ਜਿਹੜੀ, ਅਗਰ ਸਰਕਾਰ ਇਹ ਕਹਿ ਦੇ ਕਿ ਸ਼ੈਲੋਜ਼ ਨੂੰ ਹੁਣ ਮੰਡੀ ਨਹੀਂ ਐਲਾਨਿਆ ਜਾਏਗਾ, ਤਾਂ ਕਿਸਾਨਾਂ ਨੂੰ ਮਜਬੂਰੀ ਬਸ ਆਪਣੇ ਆਪ ਹੀ ਆਪਦੀ ਫਸਲ ਸੈਲੋ ਚਲ ਜਾਣੀ ਪਏਗੀ। ਔਰ ਸੈਲੋ ਦੇ ਵਿੱਚ ਖਰੀਦਣ ਵਾਲਾ ਉਹੀ ਅਡਾਨੀ ਤੇ ਉਹੀ ਕਾਰਪੋਰੇਟ ਧਿਰਾਂ ਹੋਣਗੀਆਂ ਜਿਹੜੀਆਂ ਯੂਪੀ ਬਿਹਾਰ ਦੀ ਤਰ੍ਹਾਂ ਸਾਡੀ ਫਸਲ ਨੂੰ ਮਿੱਟੀ ਦੇ ਭਾਅ ਖਰੀਦਣਗੀਆਂ, ਰੋਲਣਗੀਆਂ। ਇਹ ਸਿਰਫ ਗੱਲ ਇੱਕ ਮੌਕੇ ਦੇ ਉੱਤੇ ਸਮਝਣ ਦੀ ਲੋੜ ਹੈ। ਜਦੋਂ ਕਿਸਾਨ ਨੂੰ ਸਮਝ ਆ ਗਈ ਕਿ ਭਵਿੱਖ ਸਾਡਾ ਕਿਹੋ ਜਿਹਾ ਬਣਨ ਵਾਲਾ ਹੈ, ਫਿਰ ਕਿਸਾਨ ਪਿੱਛੇ ਨਹੀਂ ਹਟਣਗੇ, ਕਿਸਾਨ ਇਹਦਾ ਵਿਰੋਧ ਕਰਨਗੇ। ਤੁਸੀਂ ਦੇਖੋਗੇ ਲੋਕ ਇਕਜੁੱਟ ਹੋ ਕੇ ਇਹਦੇ ਇਹਦੇ ਖਿਲਾਫ ਮਤਲਬ ਖੜਨਗੇ। ਤੋ ਇਹ ਏਕਤਾ ਜਿਹੜੀ ਹੈ ਕਿਸਾਨਾਂ ਦੀ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਨਜ਼ਰ ਆਏਗੀ ਉੱਥੇ।
ਪੰਜਾਬ ਸਰਕਾਰ ਦੇ ਖਿਲਾਫ ਕੀ ਪੁਤਲੇ ਫੂਕੋਗੇ? ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰੋਗੇ?
ਹਾਂ, ਜਿਹੜਾ ਜਿਹੜਾ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਹੈ ਨਾ ਜੀ, ਪ੍ਰੋਗਰਾਮ ਸੈਲੋ ਦਾ ਜਿਹੜਾ ਪ੍ਰੋਗਰਾਮ ਹੈ ਨਾ ਜੀ, ਇਹ ਇਕੱਲਾ ਪੰਜਾਬ ਸਰਕਾਰ ਨਾਲ ਨਹੀਂ ਜੁੜਿਆ, ਇਹ ਕੇਂਦਰ ਦੇ ਇਸ਼ਾਰਿਆਂ ਤੇ ਸਾਰਾ ਕੁਝ ਜਾਂ ਕਾਰਪੋਰੇਟ ਦੇ ਇਸ਼ਾਰਿਆਂ ਤੇ ਹੋ ਰਿਹਾ ਹੈ।
ਕੀ ਕਰੋਗੇ? ਪਰ ਪੰਜਾਬ ਗਵਰਨਮੈਂਟ ਦੀ ਆ।
ਹਾਂ, ਨੋਟੀਫਿਕੇਸ਼ਨ ਦਾ ਜਿਹੜੇ ਜਿਹੜੇ ਨੂੰ ਕਰਨਾ ਪੈਣਾ ਉਹਦੇ ਰਾਹੀਂ ਉਵੇਂ ਲੰਘਾਉਣਾ ਪੈਣਾ ਉਹਨਾਂ ਨੂੰ। ਕਾਰਪੋਰੇਟ ਤਾਂ ਆ ਕੇ ਸਾਡੀ ਸਾਡੀ ਮੰਡੀ ਖਤਮ ਨਹੀਂ ਸੀ ਕਰ ਸਕਦੇ, ਕਾਨੂੰਨ ਪਾਰਲੀਮੈਂਟ ਦੇ ਥਰੂ ਹੀ ਆਇਆ ਔਰ ਉੱਥੋਂ ਉੱਥੋਂ ਜਿਹੜੇ ਹੁਕਮ ਆਏ ਸਾਡੇ ਇਸ ਮੰਡੀ ਬੋਰਡ ਦੇ ਥਰੂ ਹੀ ਜਾ ਰਹੇ ਨੇ। ਹੁਣ ਉੱਥੋਂ ਹੀ ਐਲਾਨ ਕੀਤੇ ਜਾ ਰਹੇ ਨੇ, ਉੱਥੋਂ ਹੀ ਚਿੱਠੀਆਂ ਕੱਢੀਆਂ ਜਾ ਰਹੀਆਂ ਨੇ, ਤੋ ਸਾਰਾ ਕੁਝ ਉਵੇਂ ਹੋ ਰਿਹਾ, ਪੰਜਾਬ ਗੌਰਮੈਂਟ ਵੀ ਕਰ ਰਹੀ, ਲੇਕਿਨ ਉਹਦਾ ਜਿਹੜਾ ਸਿਗਨਲ ਹੈ ਉਹ ਉੱਪਰੋਂ ਆ ਰਿਹਾ। ਇਸ ਕਰਕੇ ਅਸੀਂ ਪ੍ਰੋਗਰਾਮ ਬਣਾਇਆ ਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਇਸ ਗੱਲ ਨੂੰ ਲੈ ਕੇ ਕਿਸਾਨਾਂ ਦੀਆਂ ਮੰਡੀਆਂ ਖਤਮ ਕਰਨ ਵੱਲ ਇਸ਼ਾਰਾ ਹੈ ਉਹਦੇ ਖਿਲਾਫ, ਜਾਂ ਜਿਸ ਤਰੀਕੇ ਦੇ ਨਾਲ ਪੰਦਰਾਂ ਤਰੀਕ ਨੂੰ ਸਾਡੇ ਨਾਲ ਵਾਅਦਾ ਕਰਕੇ ਗਈ ਸਰਕਾਰ ਕਿ ਕਿਸਾਨਾਂ ਨੂੰ ਅਸੀਂ ਕਿਸੇ ਥਾਂ ਤੇ ਪ੍ਰੋਟੈਸਟ ਕਰਨ ਤੋਂ ਨਹੀਂ ਰੋਕਦੇ, ਕਿਸਾਨ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਨੇ, ਕਿਸਾਨ ਜੇਲ੍ਹਾਂ ਦੇ ਵਿੱਚ ਕੋਈ ਨਹੀਂ ਬੰਦ ਰੱਖਾਂਗੇ। ਸਗੋਂ ਉਦੋਂ ਬਾਅਦ ਜੇਲ੍ਹਾਂ ਜਿਹੜੇ ਬੰਦ ਸੀ ਉਹ ਛੱਡਣ ਦੀ ਬਜਾਏ ਕੁਝ ਬੰਦਿਆਂ ਨੂੰ ਹਜੇ ਵੀ ਜੇਲ੍ਹ 'ਚ ਬੰਦ ਕੀਤਾ ਤੇ ਹੋਰ ਨਵੇਂ ਫੜ ਫੜ ਕੇ ਜੇਲ੍ਹਾਂ 'ਚ ਬੰਦ ਕਰਨੇ ਸ਼ੁਰੂ ਕਰਤੇ। ਪ੍ਰੋਟੈਸਟ ਕਰਨ ਵਾਲਿਆਂ ਨੂੰ ਨੋਟਿਸ ਕੱਢੇ ਜਾ ਰਹੇ ਨੇ। ਇਹਦਾ ਮਤਲਬ ਲੋਕਾਂ ਦਾ ਜਿਹੜਾ ਸੰਵਿਧਾਨਕ ਰਾਈਟ ਉਹ ਵੀ ਖੋਇਆ ਜਾ ਰਿਹਾ ਹੈ। ਤੇ ਜੇ ਇਹ ਹਾਲਾਤ ਬਣਦੇ ਆ ਤਾਂ ਪੂਰੇ ਦੇਸ਼ ਨੂੰ ਇਹਦੇ ਵਿੱਚ ਜੁੜ ਕੇ ਅੰਦੋਲਨ ਦੀ ਲੋੜ ਸੀਗੀ। ਸੈਲੋ ਵੀ ਕੇਂਦਰ ਨਾਲ ਜੁੜ ਗਿਆ ਅੰਦੋਲਨ ਦੇ ਵਿੱਚ, ਜਿਹੜਾ ਸਾਡੇ ਲੋਕਾਂ ਦੀਆਂ ਰਿਹਾਈਆਂ ਤੇ ਲੋਕਾਂ ਨੂੰ ਮਤਲਬ ਅੰਦੋਲਨ ਨਾ ਕਰਨ ਦੇਣਾ, ਉਹ ਵੀ ਕੇਂਦਰ ਨਾਲ ਜੁੜ ਗਿਆ, ਜਾਂ ਭਾਜਪਾ ਇਨਡਾਇਰੈਕਟ ਢੰਗ ਨਾਲ ਤੁਸੀਂ ਕਹਿ ਲਓ ਭਾਜਪਾ ਨਾਲ ਜੁੜ ਗਿਆ। ਉਹਦੇ ਚੋਂ ਅਸੀਂ ਇਹ ਪ੍ਰੋਗਰਾਮ ਰੱਖਿਆ ਕਿ ਅਸੀਂ ਸੱਤ ਤਰੀਕ ਨੂੰ ਭਾਜਪਾ ਔਰ ਹਰਿਆਣਾ ਗੌਰਮੈਂਟ ਤੇ ਪੰਜਾਬ ਗੌਰਮੈਂਟ ਇਹਨਾਂ ਦੇ ਸਾਂਝੇ ਤੌਰ ਦੇ ਉੱਤੇ ਪੁਤਲੇ ਫੂਕਾਂਗੇ ਔਰ ਵੱਡੇ ਮੁਜ਼ਾਹਰੇ ਕੱਢ ਕੇ ਪੁਤਲੇ ਫੂਕਾਂਗੇ, ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਦੱਸਾਂਗੇ, ਜਾਗਰਤ ਕਰਾਂਗੇ ਕਿ ਇਹ ਕਿਉਂ ਹੋ ਰਿਹਾ, ਕਿਉਂ ਕਰ ਰਹੇ ਹਾਂ ਅਸੀਂ। ਸੋ ਉਹ ਇਹ ਕਰਕੇ ਸਾਰਾ ਕੁਝ ਇਹ ਕਰਾਂਗੇ। ਅਗਰ ਸਰਕਾਰ ਤੇ ਫਿਰ ਵੀ ਕੋਈ ਅਸਰ ਨਹੀਂ ਹੁੰਦਾ, ਫਿਰ ਨੌ ਤਰੀਕ ਨੂੰ ਸਾਡੀ ਮਜਬੂਰੀ ਬਣੇਗੀ, ਕਿਉਂਕਿ ਸਾਡੀ ਮਨਸ਼ਾ ਨਹੀਂ ਹੈ ਕਿ ਅਸੀਂ ਪਬਲਿਕ ਨੂੰ ਖਰਾਬ ਕਰੀਏ, ਸਾਡੀ ਮਨਸ਼ਾ ਨਹੀਂ ਹੈ ਕਿ ਕੋਈ ਅਸੀਂ ਸਿਸਟਮ ਨੂੰ ਤੋੜੀਏ, ਲੇਕਿਨ ਇਹ ਮਜਬੂਰੀ ਬਣੇਗੀ ਫਿਰ ਜੇ ਸਰਕਾਰ ਸਾਡੀ ਸੁਣਦੀ ਨਹੀਂ, ਫਿਰ ਸਾਨੂੰ ਮਤਲਬ ਸ਼ੰਭੂ ਬਾਰਡਰ ਦੇ ਉੱਤੇ ਰੇਲ ਦੀ ਪਟੜੀ ਦੇ ਉੱਤੇ ਬੈਠਣ ਲਈ ਕਿਸਾਨਾਂ ਨੂੰ ਮਜਬੂਰ ਹੋਣਾ ਪਊ।
ਹੁਣ ਸਵਾਲ ਹੈ ਕਿ ਤੁਸੀਂ ਭਗਵੰਤ ਮਾਨ ਦੀ ਗੱਲ ਕੀਤੀ ਹੈ, ਮੇਰਾ ਸਪਸ਼ਟ ਤੇ ਸਿੱਧਾ ਸਵਾਲ ਹੈ, ਤੁਸੀਂ ਮੋਰਚਾ ਸ਼ੰਭੂ ਉੱਥੇ ਵੀ ਲਗਾਇਆ ਹੋਇਆ, ਤੁਹਾਡੀ ਚਲੋ ਤਾਲਮੇਲ ਨਹੀਂ ਹੋਇਆ ਐਸਕੇਐਮ ਦੇ ਨਾਲ, ਐਸਕੇਐਮ ਦੇ ਨਾਲ ਕੀ ਗੱਲਬਾਤ ਹੋ ਸਕਦੀ ਹੈ? ਜਿੰਨੇ ਤੁਹਾਡੇ ਉੱਥੇ ਮੋਰਚੇ ਤੋਂ ਮੈਂ ਖੁਦ ਸੁਣ ਕੇ ਆਇਆ, ਟਿਕੈਤ ਸਾਹਿਬ ਨੂੰ ਵੀ ਕਿਹਾ ਗਿਆ ਕਿ ਇਹ ਵੀ ਵਿਕਾਊ ਨੇ, ਮੈਂ ਖੁਦ ਸੁਣਿਆ ਤੁਹਾਡੇ ਉੱਥੇ ਮੋਰਚੇ ਦੇ ਉੱਤੋਂ। ਜਦੋਂ ਇਹੋ ਜਿਹੀਆਂ ਤੁਹਮਤਾਂ ਲਗਾਓਗੇ ਦੂਜੇ ਪਾਸੋਂ ਜਾ ਕੇ, ਫਿਰ ਇਹ ਵੀ ਗੱਲ ਆ ਜਾਂਦੀ ਹੈ ਵੀ ਏਕਤਾ ਕਿਵੇਂ ਹੋਏਗੀ? ਤੁਸੀਂ ਕਮੇਟੀ ਬਣਾਈ, ਉਹਨਾਂ ਨੇ ਕਮੇਟੀ ਬਣਾਈ ਹੈ, ਗੱਲ ਕਿੱਥੇ ਹੁਣ ਰੁਕੀ ਹੋਈ ਹੈ? ਚਿੱਠੀ ਉਹਨਾਂ ਨੇ ਜਾਰੀ ਕੀਤੀ, ਤੁਸੀਂ ਚਿੱਠੀ ਤੁਸੀਂ ਵੀ ਜਾਰੀ ਕਰ ਦਿੱਤੀ ਹੈ, ਪਰ ਸਵਾਲ ਤਾਂ ਖੜਾ ਨਾ, ਜੇ ਇਕੱਠੇ ਹੋ ਕੇ ਲੜੋਗੇ ਤਾਂ ਫਾਇਦਾ ਉਸ ਵਿੱਚ ਹੀ ਹੈ, ਤੁਹਮਤਾਂ ਨਾਲ ਤਾਂ ਫਿਰ ਤੁਹਾਨੂੰ ਪਤਾ ਸਰਕਾਰਾਂ ਫਾਇਦਾ ਚੁੱਕ ਲੈਣਗੀਆਂ।
ਨਹੀਂ, ਇਹ ਜਿਹੜੀ ਤੁਸੀਂ ਗੱਲ ਕੀਤੀ ਹੈ, ਸਵਾਲ ਬੜਾ ਵੱਡਾ ਹੈ। ਏਕਤਾ ਤੋਂ ਕੋਈ ਨਹੀਂ ਭੱਜਦਾ, ਏਕਤਾ ਹਰੇਕ ਚਾਹੁੰਦਾ ਹੈ, ਲੇਕਿਨ ਮਨਸ਼ਾ ਕੀ ਹੈ? ਏਕਤਾ ਕਰਨ ਵਾਲਿਆਂ ਦੀ ਮਨਸ਼ਾ ਕੀ ਹੈ? ਸਾਨੂੰ ਚਿੱਠੀ ਕੱਢੀ ਗਈ ਹੈ, ਚਿੱਠੀ ਚੱਕ ਇੱਕ ਤਾਂ ਇਹ ਕਹਿਤਾ, ਸਵਾਲ ਉਹਨਾਂ ਨੇ ਚੱਕਤਾ ਕਿ ਪੰਧੇਰ ਸਾਹਿਬ ਉਹਦੀ ਗਲਤੀ ਮੰਨੇ ਛੱਬੀ ਵਾਲੀ, ਡੱਲੇਵਾਲ ਇਹ ਗਲਤੀ ਮੰਨੇ ਕਿ ਉਹਨੇ ਐਸਕੇਐਮ ਨਾਨ ਪੋਲੀਟੀਕਲ ਕਿਉਂ ਬਣਾਇਆ, ਇਹ ਗਲਤੀ ਮੰਨੇ।
ਛੱਬੀ ਵਾਲੀ,
ਯਾਰ ਐਸਕੇਐਮ ਅਸੀਂ ਪਹਿਲਾਂ ਸ਼ੁਰੂ ਹੀ ਨਾਨ ਪੋਲੀਟੀਕਲ ਸ਼ੁਰੂ ਕੀਤਾ ਸੀ।
ਨਾ ਪਹਿਲਾਂ ਉਹ ਤੁਸੀਂ ਬਾਅਦ ਚ ਬਣਾਇਆ, ਦੋ ਹਜ਼ਾਰ ਵੀਹ ਦੇ ਅੰਦੋਲਨ ਤੋਂ ਬਾਅਦ ਚ ਬਣਾਇਆ।
ਮੇਰੀ ਮੇਰੀ ਸੁਣੋ, ਮੇਰੀ ਸੁਣੋ ਨਾ, ਮੈਂ ਜਿਹੜੀ ਬੇਨਤੀ, ਅਸੀਂ ਪਹਿਲਾਂ ਹੀ ਐਸਕੇਐਮ ਨਾਨ ਪੋਲੀਟੀਕਲ ਕਿਉਂ ਮੈਂ ਕਹਿ ਰਿਹਾ, ਅਸੀਂ ਇਹ ਰੱਖਿਆ ਕਿ ਸਾਡੇ ਧਰਨੇ ਤੇ ਸਾਡੇ ਮੁਜ਼ਾਹਰੇ ਤੇ ਕੋਈ ਪੋਲੀਟੀਕਲ ਬੰਦਾ ਆ ਕੇ ਬੋਲੂਗਾ ਨਹੀਂ।
ਲੱਖਾ ਸਿਧਾਣਾ ਬੋਲ ਕੇ ਗਿਆ।
ਯਾਰ ਮੈਂ ਜਿਹੜੀ ਮੈਂ ਜਿਹੜੀ ਅਰਜ਼ ਕਰ ਰਿਹਾ, ਮੈਂ ਦਿੱਲੀ ਵਾਲੇ ਅੰਦੋਲਨ ਦੀ ਗੱਲ ਕਰ ਰਿਹਾ, ਦਿੱਲੀ ਅੰਦੋਲਨ ਦੀ ਗੱਲ ਕਰ ਰਿਹਾ ਜਿੱਥੋਂ ਐਸਕੇਐਮ ਸ਼ੁਰੂ ਹੋਇਆ ਸੀ। ਇਹ ਰੱਖ ਲਿਆ, ਅਸੀਂ ਕਿਸੇ ਨੂੰ ਨਹੀਂ ਬੋਲਣ ਦਿੱਤਾ, ਕਿਸੇ ਨੂੰ ਕੋਸ਼ਿਸ਼ ਕੀਤੀ, ਪਰਹੇਜ਼ ਕੀਤਾ, ਕਿਸੇ ਨੂੰ ਚੜ੍ਹਨ ਨਹੀਂ ਦਿੱਤਾ, ਵੱਧ ਤੋਂ ਵੱਧ ਟਰਾਈ ਕੀਤੀ ਕਿ ਉਹਦੇ ਤੇ ਕੋਈ ਨਾ ਬੋਲੇ ਨਾ। ਹੁਣ ਆ ਗਈ ਉਦੋਂ ਅਗਲੀ ਗੱਲ, ਅਸੀਂ ਉਸੇ ਭਾਵਨਾ ਨੂੰ ਅੱਗੇ ਲੈ ਕੇ ਜਦੋਂ ਇਹਨਾਂ ਨੇ ਐਸਕੇਐਮ ਨੂੰ ਤੋੜ ਕੇ ਐਸਐਸਐਮ ਬਣਾਇਆ, ਹੁਣ ਮੈਨੂੰ ਇਹ ਦੱਸੋ ਵੀ ਐਸਕੇਐਮ ਅਸੀਂ ਤੋੜਿਆ ਕਿ ਜਿਨ੍ਹਾਂ ਨੇ ਐਸਐਸਐਮ ਬਣਾਇਆ ਉਹਨਾਂ ਨੇ ਤੋੜਿਆ? ਜਿਨ੍ਹਾਂ ਨੇ ਐਸਐਸਐਮ ਬਣਾ ਕੇ ਉਹਨੂੰ ਤੋੜਿਆ ਐਸਕੇਐਮ ਨੂੰ, ਉਹ ਜਵਾਬਦੇਹ ਨੇ ਕਿ ਐਸਕੇਐਮ ਤੁਸੀਂ ਤੋੜ ਕੇ ਵੱਖਰਾ ਕਿਉਂ ਬਣਾਇਆ। ਅਸੀਂ ਤਾਂ ਉਸੇ ਭਾਵ ਨੂੰ ਸਾਨੂੰ ਮਜਬੂਰੀ ਵਸ ਇੱਕ ਸ਼ਬਦ ਮਗਰ ਲਾਉਣਾ ਪਿਆ ਕਿ ਅਸੀਂ ਨਾਨ ਪੋਲੀਟੀਕਲ ਹਾਂ। ਲੋਕਾਂ ਨੂੰ ਦੱਸਣਾ ਪਿਆ ਅਸੀਂ ਨਾਨ ਪੋਲੀਟੀਕਲ ਹਾਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂਗਾ। ਉਹ ਨਾਨ ਪੋਲੀਟੀਕਲ ਜਿਹੜੀ ਭਾਵਨਾ ਸੀ, ਜਿਹੜਾ ਮੂਲ ਭਾਵਨਾ ਸੀ, ਉਹਦੀ ਸਪਿਰਿਟ ਸੀ ਜਿਹੜੀ ਐਸਕੇਐਮ ਦੀ ਮੁੱਢਲੇ ਦੀ, ਉਹਨੂੰ ਲੈ ਕੇ ਯਾਰ ਚੱਲ ਰਹੇ ਹਾਂ। ਉਹਦੀਆਂ ਅਧੂਰੀਆਂ ਪਈਆਂ ਮੰਗਾਂ ਨੂੰ ਲੈ ਕੇ ਅਸੀਂ ਲੜ ਲੜ ਰਹੇ ਹਾਂ। ਸਾਡੇ ਤੇ ਇਹ ਸਵਾਲ ਉੱਠਣ ਕਿ ਜੀ ਅਗੇਤਰੇ ਤੁਰ ਪਏ। ਯਾਰ ਹਜੇ ਵੀ ਅਗੇਤਰੇ ਹਾਂ ਅਸੀਂ। ਸਾਰਾ ਇੱਕ ਮਹੀਨਾ ਰਹਿ ਗਿਆ ਸੀਗਾ, ਅਗਲਿਆਂ ਦੇ ਚੋਣਾਂ ਦੇ ਵਿੱਚ ਭੱਜ ਜਾਣਾ ਸੀ, ਫਿਰ ਵੀ ਕਹਿੰਦੇ ਤੁਸੀਂ ਅਗੇਤਰੇ ਤੁਰ ਗਏ। ਫਿਰ ਦੋ ਸਾਲ ਹੋ ਗਏ ਸੀ ਆਪਾਂ ਨੂੰ ਅੰਦੋਲਨ ਨਹੀਂ ਕਰ ਸਕੇ। ਸੋ ਇਹ ਜਿਹੜੀਆਂ ਗੱਲਾਂ ਨੇ, ਫਿਰ ਅਗਲੀ ਗੱਲ, ਚਲੋ ਮੇਰੇ ਤੇ ਤਾਂ ਛੱਡ ਦਿਓ, ਪੰਧੇਰ ਸਾਹਿਬ ਨੇ ਇੱਕ ਤਾਂ ਇਕੱਲੇ ਇਕੱਲੇ ਨੂੰ ਜਾ ਕੇ ਮਿਲੇ ਨੇ, ਕਮੇਟੀ ਮਿਲੀ ਆ ਜਾ ਕੇ ਇਕੱਲੇ ਇਕੱਲੇ ਨੂੰ, ਡਿਊਟੀਆਂ ਲੱਗੀਆਂ, ਕਮੇਟੀ ਮਿਲੀ, ਉੱਥੇ ਵੀ ਕਹਿੰਦੇ ਨਹੀਂ ਇਹ ਤਾਂ ਸਾਡਾ ਐਸਕੇਐਮ ਤੋੜਦੇ ਸੀ। ਲੈ ਯਾਰ ਮੈਂ ਹੈਰਾਨ ਹੈ, ਏਕਤਾ ਵਾਸਤੇ ਜ਼ੋਰ ਲਾ ਰਹੇ। ਸਵਾਲ ਕੀ ਹੈ, ਜਦੋਂ ਲੋਕਾਂ 'ਚ ਤਾਂ ਇਹ ਪ੍ਰਚਾਰਨਾ ਕਿ ਨਹੀਂ ਜੀ ਅਸੀਂ ਤਾਂ ਏਕਾ ਕਰਨ ਨੂੰ ਤਿਆਰ ਹਾਂ, ਲੇਕਿਨ ਇਹ ਇਹ ਨਾ ਜੀਗੋ ਆ, ਇਹ ਏਕਾ ਨਹੀਂ ਕਰਨਾ ਚਾਹੁੰਦੇ, ਤੇ ਅੰਦਰੋਂ ਚਿੱਠੀ 'ਚ ਇਹ ਚੁੰਡੀ ਵੱਢ ਕੇ ਭੇਜਣਾ ਕਿ ਤੁਸੀਂ ਪਹਿਲਾਂ ਗਲਤੀ ਮੰਨੋ ਫੇਰ ਏਕਾ ਕਰਾਂਗੇ, ਫਿਰ ਏਕਾ ਹੋਣ ਵਾਲੀਆਂ ਗੱਲਾਂ ਹੁੰਦੀਆਂ ਇਹ।
ਰਾਜੇਵਾਲ ਸਾਹਿਬ ਨੇ ਮੈਂ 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 ਤੁਹਾਡੇ ਉੱਥੇ ਐਸਐਸਐਮ ਤੇ ਆਉਣਾ ਪਹਿਲਾਂ।
ਇਹ ਇੱਕ ਏਕੇ ਦੀਆਂ ਗੱਲਾਂ ਹੁੰਦੀਆਂ।
ਰਾਜੇਵਾਲ ਸਾਹਿਬ ਨੇ ਲਿਖ ਕੇ ਦਿੱਤਾ ਕਿ ਤੁਹਾਡੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਨੇ ਐਸਕੇਐਮ ਨੂੰ, ਗਲਤੀ ਮੰਨੀ, ਐਸਕੇਐਮ ਦੇ ਵਿੱਚ ਆ ਗਏ ਨੇ।
ਐਸਕੇਐਮ ਨਾਨ ਪੋਲੀਟੀਕਲ ਦੀਆਂ ਸ਼ਰਤਾਂ ਮੰਨਣ ਆ ਜਾਣ ਮੈਦਾਨ 'ਚ।
ਨਹੀਂ, ਤੁਸੀਂ ਫਿਰ ਮੇਰੀ ਗੱਲ ਸੁਣੋ, ਉਸ ਪਾਸੇ ਬੱਤੀ ਜਥੇਬੰਦੀਆਂ ਨੇ, ਠੀਕ ਹੈ, ਮੈਂ ਕਿਸੇ ਜਥੇਬੰਦੀ ਨੂੰ ਘੱਟ ਵੱਧ ਨਹੀਂ ਕਹਿੰਦਾ, ਸਾਰੀਆਂ ਇੱਕ ਬਰਾਬਰ ਨੇ।
ਯਾਰ ਮੈਂ ਕਹਿੰਦਾ
ਜਦੋਂ ਜਥੇਬੰਦੀ ਸ਼ਬਦ ਆ ਜਾਂਦਾ ਸਭ ਇੱਕ ਇੱਕੋ ਜਿਹੀ ਹੋ ਜਾਂਦੀਆਂ ਨੇ, ਪਰ ਉਸ ਪਾਸੇ ਜ਼ਿਆਦਾ ਨੇ, ਤੁਹਾਨੂੰ ਵੀ ਪਤਾ ਹੈ।
ਜ਼ਿਆਦਾ ਕਿੱਧਰ ਹੈ ਯਾਰ, ਉਨੀਆਂ ਇੱਧਰ ਯਾਰ, ਪੂਰੇ ਦੇਸ਼ ਦੀਆਂ ਮਤਲਬ ਢਾਈ ਸੌ ਜਥੇਬੰਦੀ ਇੱਧਰ ਮੈਦਾਨ 'ਚ ਲੜ ਰਹੀ ਹੈ।
ਤੁਹਾਡੇ ਮੈਂ ਮੈਂ ਪੰਜਾਬ ਦੇ ਲੈਵਲ ਦੀ ਗੱਲ ਕਰ ਲਾਂ, ਠੀਕ ਹੈ, ਮੈਂ ਉਹੀ ਗੱਲ ਕਰ ਰਿਹਾ, ਜਦੋਂ ਜਥੇਬੰਦੀ ਸ਼ਬਦ ਆ ਜਾਂਦਾ ਕੋਈ ਵੱਡੀ ਛੋਟੀ ਜਥੇਬੰਦੀ ਨਹੀਂ ਹੋ ਜਾਂਦਾ। ਰਾਜੇਵਾਲ ਸਾਹਿਬ ਨੇ ਐਸਐਸਐਮ ਤੋਂ ਕਿਨਾਰਾ ਕੀਤਾ, ਗਲਤੀ ਮੰਨੀ, ਉਹ ਵਾਪਸ ਐਸਕੇਐਮ ਦੇ ਵਿੱਚ ਆ ਗਏ, ਤੁਸੀਂ ਆਪਦਾ ਨੋਨ ਪੋਲੀਟੀਕਲ ਅਲੱਗ ਬਣਾ ਲਿਆ। ਮੈਂ ਗੱਲ ਜੇ ਪੰਜਾਬ ਦੀ ਕਰਾਂ, ਇਹ ਗੱਲ ਐਸਕੇਐਮ ਦੇ ਨਾਲ ਕੀ ਹੋ ਸਕਦੀ ਸੀ ਦੁਬਾਰਾ ਵੀ? ਠੀਕ ਹੈ, ਕੁਛ ਸ਼ਰਤਾਂ ਤੁਹਾਡੀਆਂ ਨੇ, ਕੁਛ ਉਹਨਾਂ ਦੀਆਂ ਨੇ, ਮੰਨ ਕੇ ਕਿਤੇ ਨਾ ਕਿਤੇ ਇੱਕ ਮਿਨੀਮਮ ਪ੍ਰੋਗਰਾਮ ਉੱਤੇ ਖੜ੍ਹ ਜਾਂਦੇ, ਪਰ ਉਹ ਚੀਜ਼ ਨਹੀਂ ਹੋਈ। ਇੱਕ ਦੂਜੇ ਲਈ ਆਲੋਚਨਾ ਕਰਨੀ, ਇੱਕ ਦੂਜੇ ਦੇ ਉੱਤੇ ਤੋਹਮਤ ਲਾਣੀ, ਤਾਂ ਨੁਕਸਾਨ ਤਾਂ ਫਿਰ ਜਥੇਬੰਦੀਆਂ ਦੇ ਪੰਜਾਬ ਦਾ ਹੋ ਹੀ ਰਿਹਾ। ਉਹ ਨੁਕਸਾਨ ਭਵਿੱਖ ਦੇ ਵਿੱਚ ਆਉਣ ਵਾਲੇ ਪੀੜ੍ਹੀਆਂ ਦਾ ਹੋਣਾ, ਇਹ ਤੁਹਾਨੂੰ ਵੀ ਪਤਾ। ਤਾਂ ਫਿਰ ਪੀੜ੍ਹੀਆਂ ਦਾ ਸਵਾਲ ਕਰਨਗੀਆਂ ਨੇ, ਜੇ ਇਕੱਠੇ ਹੋ ਜਾਂਦੇ ਤਾਂ ਫਿਰ ਕੀ ਨੁਕਸਾਨ ਹੋਣਾ ਸੀ?
ਨਹੀਂ, ਅਸਲ ਗੱਲ ਸਵਾਲ
ਅੱਜ ਵੀ ਤੁਸੀਂ ਥੋੜ੍ਹਾ ਸਖਤੀ ਨਾਲ ਬੋਲਦੇ ਹੋ, ਤਾਂ ਤਲਖੀ ਨਾਲ ਥੋੜ੍ਹਾ ਬੋਲਦੇ ਪਏ ਹੋ, ਪਰ ਇਹਦਾ ਸਵਾਲ ਤਾਂ ਭਵਿੱਖ ਫਿਰ ਕਰੂਗਾ ਨਾ ਜਾ ਕੇ।
ਨਹੀਂ, ਭਵਿੱਖ ਭਵਿੱਖ ਨੂੰ ਉਹਨਾਂ ਗੱਲਾਂ ਦਾ ਨਹੀਂ ਪਤਾ ਜੋ ਅੰਦਰ ਖਾਤੇ ਹੋ ਰਹੀਆਂ ਨੇ।
ਐਸ ਕੇ ਐਮ ਦੀ ਸੈਵਨ ਮੈਂਬਰ ਕਮੇਟੀ ਜਿਹੜੀ ਏਜੰਡਾ ਤੈਅ ਕਰਦੀ ਸੀ, ਉਹਦੀ ਮੀਟਿੰਗ ਹੋਈ। ਉਹਦੇ 'ਚ ਅਸੀਂ ਏਜੰਡਾ ਤੈਅ ਕਰਨ ਲੱਗੇ ਕਿ ਭਵਿੱਖ ਦੇ ਵਿੱਚ ਐਸ ਕੇ ਐਮ ਕਿਸਾਨਾਂ ਦੀ ਕਰਜ਼ ਮੁਕਤੀ ਦੀ ਲੜਾਈ ਲੜੂਗਾ। ਤਾਂ ਉਹਦੇ 'ਚੋਂ ਜਥੇਬੰਦੀਆਂ ਉੱਠ ਕੇ ਇਹ ਕਹਿਣ ਕਿ ਜੀ ਜੇ ਇਹ ਲਾਈਨ ਪਾਉਣੀ ਹੈ ਤਾਂ ਫਿਰ ਅਸੀਂ ਸੋਚਾਂਗੇ ਵੀ ਐਸ ਕੇ ਐਮ ਨਾਲ ਰਹਿਣਾ ਕਿ ਨਹੀਂ ਰਹਿਣਾ। ਅੰਦਾਜ਼ਾ ਲਾਓ ਯਾਰ, ਸਾਡਾ ਕਿਸਾਨ ਸੱਤ ਲੱਖ ਦੇ ਕਰੀਬ ਕਿਸਾਨ ਖੁਦਕੁਸ਼ੀ ਕਰ ਗਿਆ ਕਰਜ਼ੇ ਕਰਕੇ, ਤੇ ਜੇ ਉਹਨਾਂ ਉਹ ਇੱਕ ਆਪਣੇ ਆਪ ਨੂੰ ਕਿਸਾਨ ਜਥੇਬੰਦੀ ਦਾ ਵੀ ਬੁਰਕਾ ਪਾ ਕੇ ਰੱਖੇ ਤੇ ਇਹ ਕਵੇ ਕਿ ਅਸੀਂ ਤਾਂ ਸੋਚਾਂਗੇ ਜੀ ਫਿਰ ਇਹਦੇ ਇਹਦੇ ਤੇ ਲੜਨਾ ਕਿ ਨਹੀਂ ਲੜਨਾ, ਤਾਂ ਫਿਰ ਇਹ ਫਿਰ ਇਹ ਇਹ ਇਰਾਦਿਆਂ ਦੀ ਗੱਲ ਆ ਗਈ ਨਾ, ਇਹ ਵਿਚਾਰਾਂ ਦੀ ਗੱਲ ਆ ਗਈ ਨਾ, ਇਹ ਸੋਚਾਂ ਦੀ ਗੱਲ ਆ ਗਈ ਨਾ। ਤੇ ਜਿਹੜਾ ਵੀ ਕਿਸਾਨ ਦੀ ਮੇਰੇ ਨਾਲ ਤੇ ਇੱਥੋਂ ਤੱਕ ਭੇੜ ਹਟੇ ਨੇ ਕਿ ਤੂੰ ਤਾਂ ਕਹਿੰਦਾ ਬਾਦਲ ਕਿਆਂ ਦਾ ਕਰਜ਼ਾ ਮਾਫ ਕਰਾਉਣਾ ਹੈ। ਯਾਰ ਮੈਨੂੰ ਐਂ ਦੱਸੋ ਵੀ ਕੀ ਦਸ ਕਿੱਲਿਆਂ ਵਾਲਾ, ਬਾਰਾਂ ਕਿੱਲਿਆਂ ਵਾਲਾ, ਪੰਦਰਾਂ ਕਿੱਲਿਆਂ ਵਾਲਾ, ਵੀਹ ਕਿੱਲਿਆਂ ਵਾਲਾ, ਪੰਜਾਹ ਕਿੱਲਿਆਂ ਵਾਲੇ ਬਾਦਲ ਕੀ ਹੈ? ਕਿਸਾਨ ਸਿਰ ਕਰਜ਼ਾ ਇਸ ਕਰਕੇ ਹੋਇਆ ਹੈ ਕਿ ਉਹਨੂੰ ਉਹਦੀ ਫਸਲ ਦਾ ਰੇਟ ਨਹੀਂ ਮਿਲਿਆ, ਸਾਰੇ ਮੰਨਦੇ ਆ। ਇਹਦਾ ਮਤਲਬ ਉਹਨੂੰ ਘਾਟਾ ਪਿਆ ਤਾਂ ਕਰਜ਼ਾ ਹੋਇਆ, ਤੇ ਜਿਹਨੇ ਫਸਲ ਵੱਧ ਵੇਚੀ ਉਹਨੂੰ ਵੱਧ ਘਾਟਾ ਪਿਆ ਵਾ, ਉਹਨੂੰ ਤੁਸੀਂ ਕਿਵੇਂ ਮਤਲਬ ਡਿਨਾਈ ਕਰ ਦੋਗੇ ਵੀ ਇਹਨੂੰ ਘਾਟਾ ਪਿਆ? ਸੋ ਇਹ ਜਿਹੜੇ ਨਾ ਵਖਰੇਵੇਂ ਨੇ, ਇਹ ਵਖਰੇਵੇਂ ਜਿਹੜੇ ਵਿਚਾਰਧਾਰਕ ਵਖਰੇਵੇਂ ਉਹ ਹੈ।
ਅੱਛਾ, ਕਹਿੰਦੇ ਕਿ ਸਹੀ ਆਗੂ, ਵੈਸੇ ਤਾਂ ਹਰ ਇੱਕ ਦਾ ਫੋਰਮੈਟ ਅਲੱਗ-ਅਲੱਗ ਹੋ ਸਕਦਾ, ਇੱਕ ਸਹੀ ਲੀਡਰ ਉਹ ਹੁੰਦਾ ਜਿਹੜਾ ਦੂਜਿਆਂ ਨੂੰ ਨਾਲ ਲੈ ਕੇ ਚੱਲੇ, ਪੂਰੇ ਜਾਬਤਾ ਵਿੱਚ ਰਵੇ, ਵੱਡਾ ਲੀਡਰ ਵੀ ਉਹ ਖਵਾਉਂਦਾ, ਕਿਉਂਕਿ ਆਪਾਂ ਪਿੱਛੇ ਜਾ ਕੇ ਦੇਖੀਏ, ਪਿੱਛੇ ਪਿੱਛੇ ਜਾ ਕੇ ਦੇਖੀਏ ਗੱਲਾਂ ਹੋਈਆਂ ਨੇ, ਚਲਦੇ ਮੋਰਚੇ ਦੇ ਵਿੱਚ ਗਲਤੀਆਂ ਵੀ ਹੁੰਦੀਆਂ ਨੇ।
ਨਹੀਂ, ਮੈਂ ਮੈਂ ਤਾਂ ਕਦੇ
ਜਦੋਂ ਮੋਰਚਾ ਵੱਡਾ ਹੁੰਦਾ, ਹੋ ਸਕਦਾ ਵੀ ਉੱਥੇ ਕਿੰਨੀਆਂ ਗਲਤੀਆਂ ਹੋਈਆਂ ਹੋਣ, ਇਹ ਇਤਿਹਾਸ ਵਿੱਚ ਲਿਖਿਆ ਹੋਇਆ, ਜਿੰਨੇ ਮੋਰਚੇ ਲੱਗੇ ਨੇ ਛੋਟੀ ਛੋਟੀ ਗਲਤੀਆਂ ਵਿੱਚ ਹੁੰਦੀਆਂ ਨੇ। ਜੇ ਕੋਈ ਗਲਤੀ ਹੋ ਜਾਂਦੀ ਹੈ, ਕੋਈ ਨਾਰਾਜ਼ਗੀ ਹੈਗੀ ਹੈ, ਤੁਸੀਂ ਪਾਸੇ ਰੱਖ ਕੇ, ਐਸਕੇਐਮ ਪਾਸੇ ਰੱਖ ਕੇ ਗੱਲ ਅੱਗੇ ਕੀਤੀ ਜਾ ਸਕਦੀ ਹੈ। ਪਰ ਤੁਸੀਂ ਉਹੀ ਚੀਜ਼ਾਂ ਬਾਰ-ਬਾਰ, ਤਿੰਨ ਹਜ਼ਾਰ ਚਿੱਠੀ ਦਾ ਵੀ ਜ਼ਿਕਰ ਆ ਜਾਂਦਾ, ਤਿੰਨ ਹਜ਼ਾਰ ਰੁਪਏ 'ਚ ਮੋਰਚਾ ਵੇਚਿਆ, ਉਸ ਉੱਪਰ ਵੀ ਚਲੋ ਉਹਨਾਂ ਨੇ ਰਿਐਕਸ਼ਨ ਦਿੱਤਾ। ਜਦੋਂ ਇਹ ਗੱਲਾਂ ਬਾਹਰ ਆਉਂਦੀਆਂ ਨੇ ਤਾਂ ਫਿਰ ਲੱਗਦਾ ਵੀ ਸਮੱਸਿਆ ਜਿਹੜੀ ਤੁਹਾਡੀ ਹਲੇ ਵੀ ਬਰਕਰਾਰ ਹੈ, ਏਕਾ ਹੋ ਨਹੀਂ ਸਕਦਾ।
ਨਹੀਂ, ਸਵਾਲਾਂ ਦੇ ਜਵਾਬ, ਇਹਨਾਂ ਸਵਾਲਾਂ ਦੇ ਜਵਾਬ ਬਹਿ ਕੇ ਦੇਣੇ ਬਣਦੇ ਨਹੀਂ।
ਉਹ ਫਿਰ ਤੁਸੀਂ ਮੀਡੀਆ ਦੀ ਬਜਾਏ ਆਪਸ 'ਚ ਬੈਠ ਕੇ ਜੇ ਕਰਦੇ ਤਾਂ ਸ਼ਾਇਦ ਜਵਾਬ ਮਿਲ ਜਾਂਦੇ।
ਨਹੀਂ, ਸਵਾਲ ਸਵਾਲ ਨਹੀਂ, ਇਹ ਨਹੀਂ ਹੈ। ਸਵਾਲ ਇਹ ਹੈ ਕਿ ਜਦੋਂ ਜਦੋਂ ਇਹੋ ਜਿਹੀਆਂ ਗੱਲਾਂ ਆਉਣੀਆਂ ਸ਼ੁਰੂ ਹੋ ਜਾਣ ਕਿ ਇਹ ਤਾਂ ਜੀ ਆਰ ਐਸ ਐਸ ਵੱਲੋਂ ਆ ਤੋੜਿਆ ਜਾ ਰਿਹਾ ਮੋਰਚਾ, ਫਲਾਨੇ ਵੱਲੋਂ ਤੋੜਿਆ ਜਾ ਰਿਹਾ ਮੋਰਚਾ, ਜਦੋਂ ਕਿ ਮੋਰਚਾ ਮੋਰਚਾ ਬਚਾਉਣ ਵਾਲੇ ਬੰਦਿਆਂ ਨੂੰ ਇਹ ਕਹਿਣਾ ਸ਼ੁਰੂ ਕਰ ਦੇਣਾ, ਜਿਹੜੇ ਬੰਦੇ ਉੱਥੋਂ ਮੋਰਚਾ ਛੱਡ ਕੇ ਭੱਜੇ। ਹੁਣ ਨੋਟ ਕਰਿਓ ਗੱਲ, ਮੋਰਚਾ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੈ ਕਿ ਰਾਤਾਂ ਨੂੰ ਮੀਟਿੰਗਾਂ ਕਰ ਕਰਕੇ, ਟਰਾਲੀਆਂ 'ਚੋਂ ਮੀਟਿੰਗਾਂ ਕਰ ਕਰਕੇ, ਤੰਬੂਆਂ 'ਚੋਂ ਮੀਟਿੰਗਾਂ ਕਰ ਕਰਕੇ ਮੋਰਚਾ ਕਮਜ਼ੋਰ ਕੀਤਾ ਕਿ ਨਹੀਂ ਕੀਤਾ? ਜਿਨ੍ਹਾਂ ਨੇ ਉਹ ਮੋਰਚਾ ਕਮਜ਼ੋਰ ਕੀਤਾ, ਗੁਨਾਹਗਾਰ ਉਹ ਆ ਨਾ। ਤੇ ਜਿਹੜਾ ਇੱਕ ਯਾਰ ਮੈਂ ਮੇਰਾ ਮੇਰਾ ਸਵਾਲ ਇਹ ਹੈ, ਅਸੀਂ ਜਿਹੜੇ ਉਦੋਂ ਵੀ ਇਸ ਗੱਲ ਤੇ ਰੌਲਾ ਪਾਉਂਦੇ ਸੀ ਕਿ ਨਹੀਂ ਮੋਰਚਾ ਨਹੀਂ ਚੱਕਣਾ, ਐਮਐਸਪੀ ਦਾ ਸਿਆਪਾ ਮੁੱਕ ਲੈਣ ਦਿਓ,
ਕੌਣ ਕੌਣ ਸਨ ਦੱਸ ਹੀ ਦਿਓ ਵੀ ਫਿਰ ਉਹਨੂੰ।
ਅਸੀਂ ਤਾਂ ਉਦੋਂ ਵੀ ਰੌਲਾ ਪਾਉਂਦੇ ਸੀ ਕਿ ਇਹਨੂੰ ਲੱਗ ਲੈਣ ਦਿਓ ਸਿਰੇ, ਹਜੇ ਬਹਿ ਜਾਓ ਟਿਕ ਕੇ। ਤੇ ਉਹ ਜਿਹੜਾ ਤਿੰਨ ਹਜ਼ਾਰ ਕਰੋੜ ਦੀ ਗੱਲ ਹੈ, ਉਹ ਕਾਹਦੇ ਲਈ ਦਿੱਤਾ ਜਾ ਰਿਹਾ ਸੀ? ਕਿ ਮੋਰਚੇ ਚੁਕਾਓ, ਤੇ ਸਾਡੇ ਇੱਥੋਂ ਮੋਰਚੇ ਚੱਕੇ ਜਾ ਰਹੇ ਆ ਉਸੇ ਢੰਗ ਨਾਲ। ਫਿਰ ਕੀ ਹੋਏਗਾ ਉਹਦਾ? ਫਿਰ ਕੀ ਜਵਾਬ ਆ ਉਹਨਾਂ ਦਾ?
ਨਹੀਂ, ਮੋਦੀ ਸਾਹਿਬ ਇੰਨੇ ਤਿੰਨ ਹਜ਼ਾਰ ਕਰੋੜ ਰੁਪਈਆ ਵੀ ਦੇਣਗੇ ਤੇ ਕਾਨੂੰਨ ਵੀ ਵਾਪਸ ਲੈ ਲੈਣਗੇ, ਕਿ ਮੋਦੀ ਸਾਹਿਬ ਐਂ ਕਰ ਸਕਦੇ ਨੇ?
ਨਹੀਂ, ਮੈਂ ਮੈਂ ਫਿਰ ਮੈਂ ਫਿਰ ਅਰਜ਼ ਕਰਦਾ ਹਾਂ, ਜਿਹੜੀ ਤੁਸੀਂ ਗੱਲ ਕੀਤੀ ਹੈ, ਇਹਦਾ ਸਵਾਲ ਦਾ ਜਵਾਬ ਇਹ ਹੈ ਕਿ ਤਿੰਨ ਕਾਨੂੰਨ ਤਾਂ ਆ ਗਏ ਨਾ ਦੁਬਾਰਾ, ਹੁਣ ਆਏ ਖੜੇ ਆ ਨਾ, ਆ ਸੈਲੋਜ ਦੇ ਰਾਹੀਂ ਆਏ ਖੜੇ ਆ ਨਾ।
ਨਹੀਂ।
ਅਗਰ ਮੰਡੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜਾਂਦਾ ਹੈ ਤਾਂ ਸਾਡੀ ਫਸਲ ਵਿਕਣ ਦਾ ਕਾਨੂੰਨ ਬਣੇਗਾ ਨਾ। ਕਿੱਡੀ ਵੱਡੀ ਗੱਲ ਹੈ ਇਹ। ਇਹਦੇ ਤੋਂ ਭੱਜਣਾ, ਡਬਲਯੂ ਟੀ ਓ ਦਾ ਪ੍ਰੈਸ਼ਰ ਹੈ ਕਿ ਮੰਡੀ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਦੇ ਸਕਦੇ, ਇਹ ਡਬਲਯੂ ਟੀ ਓ ਦਾ ਪ੍ਰੈਸ਼ਰ ਹੈ। ਉਹਦੇ ਚੋਂ ਨਿਕਲਣ ਵਾਸਤੇ ਜਿਸ ਸਮੇਂ ਭਾਰਤ ਸਰਕਾਰ ਨੂੰ ਲੋੜ ਸੀ, ਭਾਰਤ ਸਰਕਾਰ ਨੂੰ ਉਸ ਵੇਲੇ ਚੋਣਾਂ ਸਿਰ ਤੇ ਆ ਗਈਆਂ ਸੀ, ਉਸ ਵੇਲੇ ਲੋੜ ਸੀ ਕਿ ਇਹਨੂੰ ਕਿਸੇ ਤਰੀਕੇ ਨਾਲ ਸੌਰਟ ਆਊਟ ਕਰੋ, ਉਹਨਾਂ ਨੇ ਸੌਰਟ ਆਊਟ ਕਰਵਾਇਆ ਹੋਊਗਾ। ਅਸੀਂ ਮੰਨਦੇ ਸੀ ਕਿ ਭਾਰਤ ਸਰਕਾਰ ਨੂੰ ਦਬਾਅ ਦੀ ਲੋੜ, ਦਬਾਅ ਦੇਣ ਦੀ ਲੋੜ ਸੀ, ਦਬਾਅ ਦਿਓ ਹੋਰ ਤਕੜੇ ਹੋ ਕੇ, ਚੋਣਾਂ ਆ ਗਈਆਂ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲ ਸਕਦਾ।
ਅੱਛਾ, ਮੈਂ ਮੈਂ ਦੋ ਦੋ ਛੋਟੇ ਛੋਟੇ ਸਵਾਲ ਨੇ। ਇੱਕ ਪਹਿਲਾ ਸਵਾਲ ਹੈ, ਮੈਂ ਸਪਸ਼ਟ ਸਵਾਲ ਕਰੂੰਗਾ, ਸਿੱਧਾ ਸਵਾਲ ਕਰੂੰਗਾ। ਇਹ ਮੋਰਚਾ ਲਗਾਇਆ, ਤੁਹਾਨੂੰ ਲੱਗਦਾ ਕਿ ਇਹ ਮੋਰਚੇ ਦੇ ਕਾਰਨ ਅਕਾਲੀ ਤੇ ਭਾਜਪਾ ਦਾ ਗੱਠਜੋੜ ਨਹੀਂ ਹੋ ਪਾਇਆ ਤੇ ਇਹ ਮੋਰਚੇ ਨੂੰ ਸਿੱਧਾ ਫਾਇਦਾ ਗਿਆ ਆਮ ਆਦਮੀ ਪਾਰਟੀ ਨੂੰ?
ਦੇਖੋ, ਸਵਾਲ
ਜਾਂ ਲਿਖਿਆ ਤਾਂ ਇਹ ਵੀ ਜਾ ਰਿਹਾ ਕਿ ਇਹ ਜੋ ਮੋਰਚਾ ਲਗਾਇਆ ਗਿਆ ਕਿਸੇ Politics ਧਿਰ ਵੱਲੋਂ ਜਾਂ ਉਹਨਾਂ ਦੇ ਇਸ਼ਾਰਿਆਂ ਤੇ ਵੀ ਲਗਾਇਆ ਜਾ ਸਕਦਾ ਕਿ akali dal ਦਾ ਗੱਠਜੋੜ ਨਾ ਹੋਵੇ, ਇਹ ਹੁਣ ਚਰਚਾ ਚੱਲਣ ਲੱਗ ਪਈ ਹੈ।
ਸਵਾਲ ਇਹ ਹੈ ਕਿ ਸਾਡੀਆਂ ਮੰਗਾਂ ਭਾਜਪਾ ਪੂਰੀਆਂ ਕਰ ਦਿੰਦੀ ਪਹਿਲਾਂ ਹੀ, ਸਾਨੂੰ ਇੱਥੋਂ ਤੱਕ ਆਉਣਾ ਹੀ ਨਾ ਪੈਂਦਾ, ਫਿਰ ਮੋਰਚੇ ਲੱਗ।
ਨਹੀਂ, ਇਹਦਾ ਫਾਇਦਾ ਕਿਹਨੂੰ ਹੋਇਆ?
ਨਹੀਂ ਨਹੀਂ, ਮੇਰਾ ਸਵਾਲ ਇਹ ਹੈ ਯਾਰ, ਅਸੀਂ ਇਹ ਚੀਜ਼ ਉਡੀਕੀ ਜਾਈਏ ਕਿ ਸਾਡੇ ਤੇ ਆਹ ਦੋਸ਼ ਲਾਉਣਗੇ ਜੇ ਅਸੀਂ ਅੱਜ ਮੋਰਚਾ ਲਾਇਆ ਤਾਂ, ਅਸੀਂ ਇਹ ਉਡੀਕੀ ਜਾਈਏ, ਅਗਲਿਆਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਿਨ੍ਹਾਂ ਨੇ ਸਾਡੇ ਨਾਲ ਵਾਅਦਾ ਕੀਤਾ ਵਾਅਦਾ ਪੂਰਾ ਕਰਨ, ਉਹ ਵਾਅਦਾ ਪੂਰਾ ਕਰਨ। ਤੇ ਅਸੀਂ ਕਿਹਨੂੰ ਕਹਿੰਦੇ ਆ ਵੀ ਤੁਸੀਂ ਗੱਠਜੋੜ ਨਾ ਕਰੋ, ਕਰ ਲੈਣ। ਅਸੀਂ ਤਾਂ ਕਿਸੇ ਦੇ ਗੱਠਜੋੜ ਨੂੰ ਰੋਕਦੇ ਨਹੀਂ ਨਾ, ਜਿਹਨੇ ਵੀ ਗੱਠਜੋੜ ਕਰਨਾ ਕਰ ਸਕਦਾ ਹੈ। ਹੁਣ ਅਸੀਂ ਕੱਲ੍ਹ ਨੂੰ ਭਾਜ ਪੰਜਾਬ ਗੌਰਮੈਂਟ ਦਾ ਪੁਤਲਾ ਫੂਕਣਾ ਨਾਲ, ਤਾਂ ਫਿਰ ਤੁਸੀਂ ਮੈਨੂੰ ਐਂ ਸਮਝਾਇਓ ਗੱਲ ਕਿ ਹੁਣ ਹੁਣ ਪੰਜਾਬ ਗੌਰਮੈਂਟ ਸਾਨੂੰ ਕੀ ਕਹੂਗੀ ਵੀ ਕਾਂਗਰਸ ਨੇ ਪੁਤਲਾ ਪੁਤਲੇ ਫੁਕਾਏ ਆ ਜਾਂ ਭਾਜਪਾ ਨੇ ਪੁਤਲੇ ਫੁਕਵਾਏ ਆ। ਯਾਰ, ਜਿਹਦੇ ਖਿਲਾਫ ਵੀ ਲੜਾਈ ਲੜਾਂਗੇ ਉਹ ਤਾਂ ਸਾਨੂੰ ਇਹ ਗੱਲਾਂ ਕਹਿਣਗੇ, ਔਰ ਇਹਨਾਂ ਗੱਲਾਂ ਦੀ ਸਾਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਅੰਦੋਲਨਕਾਰੀਆਂ ਦੇ ਉੱਤੇ ਇਹ ਜਿਹੀਆਂ ਕਟਾਕਸ਼, ਇਹ ਜਿਹੇ ਸਵਾਲ ਉੱਠਦੇ ਰਹਿਣੇ ਦੇ।
ਇੱਕ ਆਖਰੀ ਕਮੈਂਟ ਕਰਨੇ, ਇੱਕ ਆਖਰੀ ਸਵਾਲ ਹੈ। ਭਗਵੰਤ ਮਾਨ ਹੁਣ ਤੁਸੀਂ ਉਹਨਾਂ ਦੇ ਖਿਲਾਫ ਚੱਲੇ ਹੋ, ਮੀਟਿੰਗਾਂ ਦਾ ਜੋ ਸਿਲਸਿਲਾ ਚੱਲਿਆ ਸੀ ਜੋ ਭਗਵੰਤ ਮਾਨ ਸਾਹਿਬ ਦੇ ਨਾਲ ਕੇਂਦਰ ਦੇ ਨਾਲ, ਹੁਣ ਗੱਲ ਰੁਕੀ ਹੋਈ ਹੈ। ਭਗਵੰਤ ਮਾਨ ਦੇ ਖਿਲਾਫ ਜਾਓਗੇ, ਸੈਲੋ ਠੀਕ ਹੈ, ਜਥੇਬੰਦੀਆਂ ਲੱਗੀਆਂ ਹੋਈਆਂ, ਬਾਕੀ ਜਥੇਬੰਦੀਆਂ ਵੀ ਪ੍ਰੋਟੈਸਟ ਕਰਨ ਜਾ ਰਹੀਆਂ ਨੇ, ਕਿਵੇਂ ਇਸ ਚੀਜ਼ ਨੂੰ ਕਰੋਗੇ ਕਿ ਮੀਟਿੰਗ ਕੰਟੀਨਿਊ ਹੋ ਪਾਏਗੀ? ਭਗਵੰਤ ਮਾਨ ਦੇ ਬਿਨਾਂ ਮੀਟਿੰਗ ਕਰ ਲਓਗੇ? ਭਗਵੰਤ ਮਾਨ ਨੇ ਪ੍ਰਚਾਰਿਆ ਕਿ ਮੈਂ ਮੀਟਿੰਗਾਂ ਦੋ ਵਜੇ ਤੱਕ ਰਾਤੀ ਬੈਠ ਕੇ ਕਿਸਾਨਾਂ ਦੀਆਂ ਕਰਵਾਈਆਂ ਨੇ, ਹੱਲ ਨਹੀਂ ਨਿਕਲਿਆ ਗੱਲ ਵੱਖਰੀ, ਕਹਿੰਦਾ ਮੈਂ ਮੈਂ ਆਪਦੇ ਵੱਲੋਂ ਤਾਂ ਕੋਸ਼ਿਸ਼ ਕਰ ਰਿਹਾ ਵੀ ਮਸਲਾ ਹੱਲ ਹੋ ਜਾਵੇ, ਹੁਣ ਮਸਲਾ ਨਹੀਂ ਹੱਲ ਹੋ ਰਿਹਾ, ਤੁਸੀਂ ਹੁਣ ਭਗਵੰਤ ਮਾਨ ਦੇ ਖਿਲਾਫ ਹੀ ਪੁਤਲਾ ਫੂਕਣ ਜਾ ਰਹੇ ਹੋ, ਫਿਰ ਕਿਵੇਂ ਤੁਸੀਂ ਗੱਲਬਾਤ ਕਰੋਗੇ?
ਸਵਾਲ ਇਹ ਹੈ ਸਵਾਲ ਇਹ ਹੈ ਜਦੋਂ ਅਸੀਂ ਦਿੱਲੀ ਬੈਠੇ ਸੀ, ਉਦੋਂ ਭਗਵੰਤ ਮਾਨ ਨੇ ਜਾਂ ਕੇਜਰੀਵਾਲ ਨੇ ਮੀਟਿੰਗਾਂ ਕਰਾਈਆਂ ਸਾਡੀਆਂ? ਉਦੋਂ ਕਿਹਨੇ ਕਰਾਈਆਂ ਸੀ?
ਨਹੀਂ, ਹੁਣ ਤਾਂ ਪੰਜਾਬ 'ਚ ਤਾਂ ਕਰਾ ਹੀ ਦੇਣਾ ਭਗਵੰਤ ਮਾਨ ਮੀਟਿੰਗਾਂ।
ਨਹੀਂ, ਮੈਂ ਜਿਹੜੀ ਮੈਂ ਜਿਹੜੀ ਅਰਜ਼ ਕਰਦਾ, ਉਦੋਂ ਉਹਨਾਂ ਨੇ ਕਰਾਈਆਂ ਸੀ? ਨਹੀਂ ਕਰਾਈਆਂ। ਇਹਨਾਂ ਦੀਆਂ ਆਪਦੀਆਂ ਪੋਲੀਟੀਕਲ ਕੋਈ ਸਮੱਸਿਆਵਾਂ ਹੋਣ, ਸਾਨੂੰ ਉਹਦਾ ਨਹੀਂ ਪਤਾ, ਲੇਕਿਨ ਇਹ ਜ਼ਰੂਰ ਹੈ ਕਿ ਸਰਕਾਰਾਂ ਮੀਟਿੰਗਾਂ ਉਦੋਂ ਹੀ ਕਰਦੀਆਂ ਜਦੋਂ ਸਰਕਾਰ ਨੂੰ ਲੋੜ ਲੱਗਦੀ ਹੈ ਮੀਟਿੰਗ ਦੀ। ਅੰਦੋਲਨ ਦੇ ਦੌਰ ਦੇ ਵਿੱਚ ਜਦੋਂ ਮੀਟਿੰਗ ਹੁੰਦੀ ਹੈ, ਜਦੋਂ ਸਰਕਾਰ ਨੂੰ ਲੋੜ ਲੱਗਦੀ ਹੈ, ਸਰਕਾਰ ਉਦੋਂ ਮੀਟਿੰਗ ਕਰਦੀ ਹੈ। ਸਰਕਾਰ ਨੇ ਆਪਦੀ ਲੋੜ ਮੁਤਾਬਕ ਮੀਟਿੰਗ ਸਾਨੂੰ ਦਿੱਤੀ ਹੈ। ਉਹਦੇ ਵਿੱਚ ਭਗਵੰਤ ਮਾਨ ਬਹਿ ਜੇ, ਉਹਦੇ ਨਾਲ ਕੋਈ ਹੋਰ ਬਹਿ ਜੇ, ਸਾਨੂੰ ਕੀ ਦਿੱਕਤ ਹੈ? ਬੈਠੇ ਰਹਿਣ ਸਾਡੇ ਨਾਲ, ਭਾਵੇਂ ਹਰਿਆਣੇ ਦਾ ਮੁੱਖ ਮੰਤਰੀ ਵੀ ਆ ਕੇ ਬਹਿ ਜੇ, ਸਾਨੂੰ ਕੀ ਦਿੱਕਤ ਹੈ? ਸਾਡੀ ਤਾਂ ਲੜਾਈ ਕੇਂਦਰ ਨਾਲ ਹੈ, ਕੇਂਦਰ ਸਾਡੀਆਂ ਮੰਗਾਂ ਪੂਰੀਆਂ ਕਰੇ। ਕੀ ਭਗਵੰਤ ਮਾਨ ਨੇ ਬਹਿ ਕੇ ਮਸਲਾ ਸੌਰਟ ਆਊਟ ਹੋ ਗਿਆ? ਨਹੀਂ ਹੋਇਆ।
ਤੁਸੀਂ ਕੰਡੇ ਦੀ ਗੱਲ ਕੀਤੀ ਹੈ, ਇਸ ਮੋਰਚੇ ਦੇ ਨਾਲ ਐਮਐਸਪੀ ਨਿਸ਼ਾਨਾ ਸੀ ਤੇ ਲਖੀਮਪੁਰ ਖੀਰੀ, ਕਿੰਨੇ ਕੰਡੇ ਕੱਢ ਲਓਗੇ? ਹਜ਼ਾਰ ਕੰਡੇ ਹੋਰ ਵਿਛਣਗੇ ਤੁਹਾਡੇ ਰਸਤੇ ਵਿੱਚ। ਜਦੋਂ ਤੁਸੀਂ ਜ਼ਿਕਰ ਕੀਤਾ, ਮੇਰਾ ਸਵਾਲ ਸੀ ਐਮਐਸਪੀ ਦੀ ਲੜਾਈ ਕਿਤੇ ਪਾਸੇ ਤਾਂ ਨਹੀਂ ਰਹਿ ਗਈ? ਕਿਉਂਕਿ ਜਦੋਂ ਦਿੱਲੀ ਬੈਠੇ ਸੀ ਨਿਸ਼ਾਨਾ ਇੱਕੋ ਸੀ ਕਿ ਤਿੰਨ ਕਾਨੂੰਨ ਰੱਦ ਕਰੋ, ਐਮਐਸਪੀ ਦਾ ਕੋਈ ਮੁੱਦਾ ਨਹੀਂ ਸੀ, ਕੋਈ ਕੁਛ ਕੋਈ ਮੁੱਦਾ ਨਹੀਂ ਸੀ। ਉਹ ਉਹ ਕਹਿੰਦੇ ਸੀ ਬਾਅਦ 'ਚ ਇਹਦੇ ਬਾਰੇ ਲੜਾਈ ਲੜਾਂਗੇ ਜਾਂ ਕਮੇਟੀ ਬਣਾ ਦੇਣ। ਕਮੇਟੀ ਬਣ ਗਈ, ਉਹਦੇ ਵਿੱਚ ਚਲੋ ਤੁਹਾਡੇ ਮੈਂਬਰ ਐਸਕੇਐਮ ਦੇ ਨਹੀਂ ਪਾਏ ਗਏ। ਹੁਣ ਮੁੱਦਾ ਕੀ ਹੈ? ਐਸਕੇਐਮ ਜੇ ਤੁਹਾਡੇ ਵੱਲੋਂ ਹੈ, ਨਿਸ਼ਾਨਾ ਐਮਐਸਪੀ ਹੈ ਕਿ ਜਾਂ ਚਲਦੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਵਾਉਣਾ ਹੈ? ਜੇ ਕੱਲ ਸਰਕਾਰ ਕਹੇ ਵੀ ਚਲਦੇ ਮੁੱਦੇ ਹੱਲ ਕਰ ਦੇਣੇ, ਐਮਐਸਪੀ ਬਾਅਦ ਚੋਂ ਹੈ।
ਸਵਾਲ ਹੈਗਾ, ਸਾਡੀ ਉਹ ਲੜਾਈ ਹੈ ਜਿਹੜੀ ਉਹ ਕੇਂਦਰ ਨਾਲ ਹੈ, ਸਾਡਾ ਅੰਦੋਲਨ ਜਾਰੀ ਹੈ, ਉਹ ਅੰਦੋਲਨ ਨਹੀਂ ਅਸੀਂ ਚੱਕਣ ਲੱਗੇ। ਹਾਂ, ਸਮੇਂ ਦੇ ਮੁਤਾਬਕ ਅਗਰ ਸਾਨੂੰ ਹੋਰ ਸਮੱਸਿਆਵਾਂ ਆਉਂਦੀਆਂ, ਅਸੀਂ ਮੰਜ਼ਿਲ ਤੈਅ ਕਰਨੀ ਹੈ, ਸਾਡੀ ਸਾਡੀ ਦੋ ਸੌ ਕਿਲੋਮੀਟਰ ਦੀ ਮੰਜ਼ਿਲ ਤੈਅ ਕਰਨ ਵਾਲੀ ਪਈ ਹੈ, ਤੇ ਅਸੀਂ ਇੱਥੇ ਸਾਨੂੰ ਕੋਈ ਸਮੱਸਿਆ ਆ ਜੇ ਤਾਂ ਫਿਰ ਅਸੀਂ ਆਪਦੀ ਗੱਡੀ ਦਾ ਟਾਇਰ ਪੈਂਚਰ ਨਹੀਂ ਲਵਾਵਾਂਗੇ? ਉਹ ਤਾਂ ਲਵਾਉਣਾ ਪਏਗਾ। ਜੋ ਜੇ ਕਿਤੇ ਸਾਡੀ ਕਿਸਾਨੀ ਨੂੰ ਸਮੱਸਿਆ ਆ ਰਹੀ ਹੈ, ਸਾਡੀ ਕਿਸਾਨੀ ਨੂੰ ਕੋਈ ਮੁਸ਼ਕਿਲ ਆ ਰਹੀ ਹੈ, ਸਾਡੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ ਉਸ ਹਰ ਸਮੱਸਿਆ ਦੇ ਉੱਤੇ, ਹਰ ਮੁਸ਼ਕਿਲ ਦੇ ਉੱਤੇ ਕਿਸਾਨਾਂ ਦੇ ਨਾਲ ਖੜਿਆ ਜਾਏ।
ਤੁਹਾਨੂੰ ਪਤਾ ਸੀ ਚੋਣ ਜਾਬਤਾ ਲੱਗ ਜਾਣਾ, ਮੰਗਾਂ ਨਹੀਂ ਮੰਨੀਆਂ ਜਾਣੀਆਂ ਅੱਗੇ ਜਾ ਕੇ।
ਨਹੀਂ, ਕਿਹਨੂੰ ਪਤਾ ਸੀ? ਸਾਨੂੰ ਤਾਂ ਨਹੀਂ।
ਇਲੈਕਸ਼ਨ ਦੋ ਹਜ਼ਾਰ ਚੌਵੀ ਚ ਆ ਜਾਣੇ, ਪਤਾ ਸੀ ਨਾ ਇਲੈਕਸ਼ਨ ਹੈਗੇ ਦੋ ਹਜ਼ਾਰ।
ਨਹੀਂ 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 ਸਾਨੂੰ ਇਹ ਨਹੀਂ ਹੁੰਦਾ ਕਿ ਚੋਣ ਜਾਬਤਾ ਲਾਗੂ ਹੋ ਜਾਣਾ, ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਇਹ ਨਹੀਂ ਹੁੰਦਾ। ਸਰਕਾਰ ਤਾਂ ਸਾਡੇ ਨਾਲ ਅੱਠ ਤਰੀਕ ਨੂੰ ਮੀਟਿੰਗ ਕਰਨੀਆਂ ਸ਼ੁਰੂ ਕਰ ਲਈਆਂ ਸਰਕਾਰ ਨੇ। ਅਸੀਂ ਤੇਰਾਂ ਨੂੰ ਉਹਨੇ ਸਰਕਾਰ ਦੀ ਪਹਿਲੀ ਮੀਟਿੰਗ ਅੱਠ ਨੂੰ ਹੁੰਦੀ ਹੈ, ਬਾਰਾਂ ਨੂੰ ਫਿਰ ਮੀਟਿੰਗ ਹੁੰਦੀ ਹੈ। ਤਾਂ ਇਹ ਤੋਂ ਕਿਵੇਂ ਕਵਾਂਗੇ ਵੀ ਸਰਕਾਰ ਸਾਡੇ ਨਾਲ, ਸਾਨੂੰ ਸੀਗਾ ਵੀ ਸਾਡੀ ਸਰਕਾਰ ਨੇ ਮੰਨਣਾ ਨਹੀਂ। ਹਾਂ, ਸਰਕਾਰ ਨੇ ਮੋਰਚੇ ਨੂੰ ਮੰਗਾਂ ਨੂੰ ਲਮਕਾਉਣਾ ਚਾਹਿਆ, ਇਹ ਸਰਕਾਰ ਦੀ ਰਿਸਪੌਂਸਿਬਿਲਟੀ ਸੀ। ਕਿਵੇਂ ਕਰਨਾ ਚਾਹੁੰਦੀ ਸਰਕਾਰ ਦੀ ਮਰਜ਼ੀ ਹੈ। ਅਸੀਂ ਆਪਦੀਆਂ ਮੰਗਾਂ ਨੂੰ ਵਿੱਚ ਵਿਚਾਲੇ ਛੱਡ ਕੇ ਨਹੀਂ ਭੱਜ ਸਕਦੇ ਸੀ। ਅੱਜ ਕੀ ਹੈ? ਅੱਜ ਅਸੀਂ ਅੰਦੋਲਨ 'ਚ ਹਾਂ, ਬੈਠੇ ਹਾਂ ਨਾ। ਅੱਜ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਕਿਸਾਨ ਮੁੱਦੇ ਜਿਹੜੇ ਨੇ, ਕਿਸਾਨ ਸਮੱਸਿਆਵਾਂ ਉਹਨਾਂ ਦੇ ਏਜੰਡੇ ਤੇ ਆਉਣਗੀਆਂ ਕਿ ਨਹੀਂ ਆਉਣਗੀਆਂ? ਜੇ ਅੰਦੋਲਨ ਚੱਲਦਾ ਹੈ ਤਾਂ ਇਹ ਇੱਕ ਵੱਡਾ ਇਸ਼ੂ ਹੈ ਕਿ ਸਾਡੇ ਮੁੱਦੇ ਕੱਲ ਨੂੰ ਸਰਕਾਰ ਦਾ ਜਿਹੜੀ ਮਰਜ਼ੀ ਆ ਸਕਦੀ ਹੈ ਨਾ। ਅੱਜ ਜਿਨ੍ਹਾਂ ਨੇ ਵੀ ਚੋਣ ਮੈਨੀਫੈਸਟੋ ਦੇ ਵਿੱਚ ਲਿਖਣਾ ਹੈ ਨਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਉਹਨਾਂ ਨੂੰ ਇਹ ਦੀਦਾ ਹੈ ਕਿ ਜਿਹੜੀ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਣਾ ਹੈ ਨਾ, ਉਹਦੇ ਥੱਲੇ ਇੱਕ ਭੱਠੀ ਮੱਚ ਰਹੀ ਆ, ਇਹ ਅੱਗ ਵਾਂਗੂ ਤਪੀ ਜਾਂਦਾ ਸਿੰਘਾਸਣ, ਸੌਖਾ ਨਹੀਂ ਬੈਠਾ ਜਾਣਾ। ਜਿਹਨੇ ਬੈਠਣਾ ਪਹਿਲਾਂ ਕਿਸਾਨਾਂ ਨਾਲ ਵਾਅਦਾ ਉਹ ਕਰੇ ਜਿਹਨੇ ਪੂਰਾ ਕਰਨਾ ਹੈ, ਤੇ ਜਦੋਂ ਵਾਅਦਾ ਕਰਨਗੇ ਉਦੋਂ ਉਹਨਾਂ ਨੂੰ ਪੂਰਾ ਕਰਨਾ ਪਏਗਾ। ਅੰਦੋਲਨ ਬੜੇ ਮੌਕੇ ਤੇ ਆ, ਚੜ੍ਹਦੀ ਕਲਾ ਜਾਂ ਵਿਸ਼ੇਸ਼ ਤਰ੍ਹਾਂ ਦਾ ਅੰਦੋਲਨ।